ਅੱਜ ਜਿਹੜਾ ਮਸਲਾ ਮੈਂ ਲੈ ਕੇ ਆਇਆ ਨਾ ਬਾਈ, ਸੰਗਰੂਰ ਸਰਕਾਰੀ ਹਸਪਤਾਲ ਦਾ, ਉੱਥੇ ਦੇਖੋ ਦੋ ਪੱਤਰਕਾਰਾਂ ਨੂੰ ਕਿਵੇਂ ਲੋਕ ਕੁੱਟ ਰਹੇ ਨੇ। ਇੱਕ ਔਰਤ ਉਹਨਾਂ ਦੀ ਅਗਵਾਈ ਕਰ ਰਹੀ ਹੈ, ਉਹ ਅਗਵਾਈ ਜਿਹੜੀ ਕਰਦੀ ਹੈ ਡਾਕਟਰ ਅਮਨਪ੍ਰੀਤ ਕੌਰ ਹੈ, ਜਿਹੜੀ ਕਹਿੰਦੀ ਹੈ ਵੀ ਮੈਨੂੰ ਮੈਨੂੰ ਇਹਨਾਂ ਨੇ ਹੱਥ ਪਾਇਆ ਜਾਂ ਕੁੱਟਿਆ, ਜੋ ਵੀ ਕਿਹਾ, ਪਰ ਇਹ ਮਸਲਾ ਜੋ ਹੈਗਾ ਸੱਚ ਤੁਹਾਡੇ ਸਾਹਮਣੇ ਦਿਖਾਵਾਂਗੇ। ਡਾਕਟਰ ਅਮਨਪ੍ਰੀਤ ਕੌਰ ਖੰਗੂੜਾ ਸ਼ਰੇਆਮ ਉੱਥੇ ਸਾਰੀ ਲੋਕਾਂ ਦੇ ਵਿੱਚ ਕਹਿ ਰਹੀ ਹੈ, ਸੰਗਤ ਇੱਕ ਰੱਬ ਦਾ ਰੂਪ ਹੁੰਦੀ ਹੈ, ਉਹਨਾਂ ਦੇ ਵਿੱਚ ਕਹਿ ਰਹੀ ਹੈ ਵੀ ਬਲਾਤਕਾਰ ਦਾ ਪਰਚਾ ਦਰਜ ਹੋਵੇ। ਡਾਕਟਰ ਸਾਹਿਬ, ਜਿਹੜੀਆਂ ਬਲਾਤਕਾਰ ਦੀਆਂ ਪੀੜਤ ਨੇ ਉਹਨਾਂ ਨੂੰ ਪੁੱਛ ਕੇ ਦੇਖੋ ਕਿਸ ਤਰ੍ਹਾਂ ਬਲਾਤਕਾਰ ਦਾ ਪਰਚਾ ਦਰਜ ਹੋ ਜਾਊਗਾ। ਤੁਹਾਨੂੰ ਨਹੀਂ ਪਤਾ ਹੈਗਾ, ਤੁਸੀਂ ਉਹ ਤੇ ਪਰਚਾ ਦਰਜ ਕਰਵਾ ਤਾਂ ਦਿੱਤਾ, ਪਰ ਇਹਦਾ ਜਿਹੜਾ ਰਿਜ਼ਲਟ ਹੈ ਤੁਹਾਨੂੰ ਵੀ ਭੁਗਤਣਾ ਪੈਣਾ। ਜੋ ਤੁਸੀਂ ਉੱਥੇ ਕੀਤਾ, ਚੱਪਲਾਂ ਮੂੰਹ ਤੇ ਮਾਰੀਆਂ ਨੇ, ਜੁੱਤੀਆਂ ਮਾਰੀਆਂ ਨੇ, ਉਹਦਾ ਪਰਿਵਾਰ ਦੇਖ ਰਿਹਾ, ਉਹਦੇ ਰਿਸ਼ਤੇਦਾਰ ਦੇਖ ਰਹੇ ਨੇ, ਇਹਦਾ ਰਿਜ਼ਲਟ ਵੀ ਸਾਹਮਣੇ ਆ ਜਾਣਾ।
ਰੇਪ ਦਾ ਪਰਚਾ ਕੱਟੇਗਾ, ਰੇਪ ਦਾ ਪਰਚਾ ਪਾਓ ਇੱਥੇ, ਰੇਪ ਦਾ ਪਰਚਾ ਪਾਓ।
ਜਿਹੜੀ ਵੀਡੀਓ ਤੁਸੀਂ ਸਾਰੇ ਦੇਖ ਰਹੇ ਹੋ, ਉਹ ਡਾਕਟਰ ਜਿਹੜੀ ਅਮਨਪ੍ਰੀਤ ਕੌਰ ਖੰਗੂੜਾ, ਉਹਨੂੰ ਤਾਂ ਉਹਨੇ ਕੀ ਬਹਿਸ ਕਰਨੀ ਸੀ ਜਾਂ ਉਹਦੇ ਤਾਂ ਕੀ ਹੱਥ ਲਾਉਣਾ ਸੀ ਨਾ, ਉਹਨੇ ਤਾਂ ਆਮ ਜਨਤਾ ਜਿਹੜੀ ਕੁੱਟ ਰਹੀ ਹੈ, ਜਿਹੜੀ ਜਨਤਾ ਮਾਰ ਰਹੀ ਹੈ, ਉਹਨਾਂ ਦੇ ਵੀ ਹੱਥ ਨਹੀਂ ਲਾਇਆ। ਹੱਥ ਉਹਨੇ ਉੱਪਰ ਚੱਕੇ ਹੋਏ ਨੇ ਕਿਉਂਕਿ ਫੌਜੀ ਰਿਹਾ, ਉਹਨੂੰ ਸਾਰਾ ਪਤਾ ਵੀ ਜੇ ਮੇਰਾ ਹੱਥ ਕਿਤੇ ਧੱਕੇ ਨਾਲ ਕਿਸੇ ਨੇ ਫੜ ਕੇ ਵੀ ਲਾ ਲਿਆ ਤਾਂ ਵੀ ਮੈਂ ਮੁਜਰਮ ਬਣ ਜਾਊਗਾ। ਇਸ ਕਰਕੇ ਪੁਲਿਸ ਅਧਿਕਾਰੀਆਂ ਨੂੰ ਵੀ ਦੇਖਣਾ ਬਣਦਾ, ਸਾਡੇ ਪ੍ਰਸ਼ਾਸਨ ਨੂੰ ਦੇਖਣਾ ਬਣਦਾ, ਸਾਡੀ ਮੀਡੀਆ ਨੂੰ ਦੇਖਣਾ ਬਣਦਾ ਵੀ ਉਹਨੇ ਆਪਣੇ ਹੱਥ ਉੱਪਰ ਚੱਕੇ ਹੋਏ ਨੇ, ਲੋਕ ਕਿਵੇਂ ਕੁੱਟ ਰਹੇ। ਜਿਨ੍ਹਾਂ ਤੇ ਪਰਚਾ ਵੀ ਦਰਜ ਹੋ ਗਿਆ, ਗੁਰਦੀਪ ਸਿੰਘ ਛਾਜਲੀ ਤੇ ਕੁਲਦੀਪ ਸਿੰਘ ਸੱਗੂ, ਉਹਨਾਂ ਤੇ ਉਸ ਦਿਨ ਪਰਚਾ ਵੀ ਦਰਜ ਹੋ ਗਿਆ ਤੇ ਵੀਡੀਓ ਵਾਇਰਲ ਕਰਤੀ ਹੈ। ਵੀਰੋ, ਤੁਸੀਂ ਡਾਕਟਰਨੀ ਹੈ ਜਿਹੜੀ, ਇਹਨਾਂ ਦੇ ਬਾਰੇ ਵੀ ਜ਼ਰੂਰ ਇੱਕ ਵਾਰੀ ਸਾਡੀ ਖਬਰ ਜੋ ਅਸੀਂ ਨਸ਼ਰ ਕਰ ਰਹੇ ਇਹਦੇ ਵਿੱਚ ਜਾਣਕਾਰੀ ਜ਼ਰੂਰ ਦੇਖਿਓ, ਕਿਉਂ ਉੱਥੇ ਉਹ ਗਏ ਸੀ ਤੇ ਕੀ ਬਣ ਗਿਆ ਉੱਥੇ, ਕਿਸ ਤਰ੍ਹਾਂ ਪਲਾਨ ਕਰਕੇ ਉਹਨਾਂ ਨੂੰ ਕੁੱਟਿਆ ਗਿਆ ਤੇ ਪਰਚਾ ਵੀ ਦਰਜ ਕਰਾਇਆ ਗਿਆ। ਤੇ ਗੁਰਦੀਪ ਛਾਜਲੀ ਜਿਹੜਾ ਇਹ ਫੌਜ ਦੇ ਵਿੱਚ ਵੀ ਰਹੇ ਨੇ, ਇਹਨਾਂ ਦੀ ਹਿਸਟਰੀ ਵੀ ਦੇਖ ਲਿਓ ਕਿ ਕਿੰਨੇ ਕੁ ਇਹਨਾਂ ਨੇ ਜਿਹੜੇ ਇਦਾਂ ਦੇ ਲੋਕ ਨੇ ਐਕਸਪੋਜ਼ ਕੀਤੇ ਨੇ, ਤੇ ਇਹ ਡਾਕਟਰਨੀ ਦੀ ਵੀ ਇੱਕ ਵਾਰ ਹਿਸਟਰੀ ਜ਼ਰੂਰ ਦੇਖ ਲਿਓ। ਤੁਹਾਡੇ ਵੱਲੋਂ ਕਿਸੇ ਡਾਕਟਰ ਅਮਨਦੀਪ ਖੰਗੂੜਾ ਦੇ ਖਿਲਾਫ ਕੋਈ ਐਪਲੀਕੇਸ਼ਨ ਵੀ ਦਿੱਤੀ ਹੋਈ ਹੈ, ਦਰਖਾਸਤ ਜੀ?
ਹਾਂਜੀ, ਦਿੱਤੀ ਹੋਈ।
ਅੱਛਾ ਜੀ, ਕੀ ਕਾਰਨ ਸੀ?
ਕਾਰਨ ਦਾ ਆਪਰੇਸ਼ਨ ਖਰਾਬ ਕਰਤਾ ਸੀ, ਪੱਟੀ ਛੱਡਤੀ ਵਿੱਚ ਕਾਟਨ।
ਅੱਛਾ, ਕਾਟਨ ਅੰਦਰ ਛੱਡਤੀ ਸੀ ਤੁਹਾਡੇ ਵਾਈਫ ਦੇ ਜੀ?
ਨਹੀਂ, ਸਾਡੀ ਭਰਜਾਈ ਹੈ, ਵੱਡੇ ਭਰਾ ਦੇ ਘਰ ਵਾਲੀ ਹੈ।
ਜਿਹੜੇ ਵੀਡੀਓ ਵਾਇਰਲ ਹੋਏ ਨੇ ਮਿੱਤਰੋ, ਉਹਦੀ ਇੱਜ਼ਤ ਰੁਲ ਗਈ। ਕੱਲ ਨੂੰ ਉਹ ਵੀਡੀਓ ਦੇਖ ਕੇ ਉਹਦੇ ਪਰਿਵਾਰ ਦਾ ਕੋਈ ਬੰਦਾ ਅਣਸੁਖਾਵੀ ਘਟਨਾ ਕਰ ਲੈਂਦਾ ਜਾਂ ਕੋਈ ਸੁਸਾਈਡ ਕਰ ਲੈਂਦਾ, ਉਹਦੇ ਬੱਚੇ ਨੇ ਨਿੱਕੇ ਨਿੱਕੇ, ਆਪ ਉਹ ਜੇਲ੍ਹ ਦੇ ਵਿੱਚ ਚਲੇ ਗਏ, ਉੱਥੇ ਸੁਸਾਈਡ ਕਰ ਲੈਂਦੇ ਨੇ ਜਾਂ ਬਾਹਰ ਆ ਕੇ ਲੋਕਾਂ ਦੇ ਵਿੱਚ ਇਹ ਸ਼ਰਮ ਮਹਿਸੂਸ ਕਰਦੇ ਨੇ, ਤਾਂ ਫਿਰ ਕੌਣ ਜ਼ਿੰਮੇਵਾਰ ਹੋਊਗਾ?
ਸੱਤ ਅੱਠ ਮਹੀਨਿਆਂ ਬਾਅਦ ਦੁਬਾਰਾ ਫੇਰ ਇਹਦੇ ਕੋਲੇ ਗਏ ਵੀ ਉਹ ਜਦੋਂ ਦੇਖਿਆ, ਉਹ ਕਹਿੰਦੀ ਮੈਂ ਆਪਰੇਸ਼ਨ ਖੋਲ੍ਹਣਾ ਲੱਗੂਗਾ।
ਇਹ ਇਹੀ ਡਾਕਟਰ ਨਹੀਂ ਕਹਿੰਦੀ
ਇਹੀ ਕਹਿੰਦੀ ਖੋਲ ਕੇ ਦੁਬਾਰਾ ਕਰਨਾ ਲੱਗੂਗਾ।
ਜੀ।
ਤੇ ਦੁਬਾਰਾ ਇਹਦਾ ਆਪਰੇਸ਼ਨ ਕੀਤਾ, ਉਹ ਠੀਕ ਤਾਂ ਹਟ ਗਈ, ਉਹ ਤੋਂ ਬਾਅਦ ਦਰਦ ਸ਼ੁਰੂ।
ਆਪਣੀ ਇਸ ਲੇਡੀਜ਼ ਨੂੰ, ਔਰਤ ਨੂੰ ਲੈ ਕੇ ਜਿਹੜੀ ਸੰਤਾਪ ਚੱਲ ਰਹੀ ਸੀ, ਇਕੱਲੀ ਉਹ ਨਹੀਂ, ਪੂਰਾ ਪਰਿਵਾਰ ਉਹਨੂੰ ਲੈ ਕੇ ਏਮਜ਼ ਦੇ ਵਿੱਚ ਚਲੇ ਗਏ। ਏਮਜ਼ ਜੋ ਉੱਥੇ ਜਦੋਂ ਸਾਰਾ ਕੁਝ ਹੋਇਆ, ਆਪਰੇਸ਼ਨ ਦੁਬਾਰਾ ਕੀਤਾ ਗਿਆ ਵੀਰੋ, ਉਹਦੇ ਵਿੱਚੋਂ ਪੈਡ ਨਿਕਲਿਆ, ਪੱਟੀ ਨਿਕਲੀ ਬਹੁਤ ਵੱਡੀ। ਜਦੋਂ ਇੰਨਾ ਕੁਝ ਨਿਕਲਿਆ ਤਾਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਉਸ ਪਰਿਵਾਰ ਦੇ ਵੀ ਆਹ ਕੀ ਹੋ ਗਿਆ। ਹੁਣ ਵੀਰੋ, ਦੋ ਵਾਰੀ ਆਪਰੇਸ਼ਨ ਜਿਹੜੀ ਔਰਤ ਨੇ ਕੀਤਾ ਉਸ ਡਾਕਟਰਨੀ ਨੇ, ਉਹਦੇ ਖਿਲਾਫ ਏਮਜ਼ ਵਾਲਿਆਂ ਨੇ ਲਿਖ ਕੇ ਭੇਜਤਾ। ਉਹਦੀ ਇਨਕੁਆਰੀ ਹੁੰਦੀ ਹੁੰਦੀ ਕਦੇ ਕਿਤੇ, ਕਦੇ ਡੀਸੀ ਸਾਹਿਬ ਕੋਲੇ, ਕਦੇ ਐਸਐਸਪੀ ਸਾਹਿਬ ਕੋਲੇ ਜਾਂ ਕਦੇ ਥਾਣੇ 'ਚ, ਉਹ ਘੁੰਮ ਘੁਮਾ ਕੇ ਸੰਗਰੂਰ ਸੀਐਮਓ ਸਾਹਿਬ ਕੋਲ ਚਲੀ ਗਈ।
ਤੇ ਐਮ ਚ ਲੈ ਗਏ ਪਟਿਆਲੇ ਆਪਣਾ ਉੱਥੇ ਬਠਿੰਡੇ।
ਇਹ ਬਠਿੰਡੇ ਏਮਜ਼ ਚਲੇ ਗਏ, ਠੀਕ ਹੈ ਜੀ।
ਫਿਰ ਉੱਥੇ ਜਦੋਂ ਤੇਈ ਤਰੀਕ ਨੂੰ ਆਪਰੇਸ਼ਨ ਕੀਤਾ ਉਹਨਾਂ ਨੇ, ਉਹ ਪਤਾ ਲੱਗਿਆ ਵੀ ਜਦੋਂ
ਥੋੜਾ ਆਵਾਜ਼ ਸੁਣਦੀ ਨਹੀਂ ਜੀ। ਦੁਬਾਰਾ ਆਪਰੇਸ਼ਨ ਕੀਤਾ ਉੱਥੇ ਹੈ ਜੀ?
ਤੀਜੀ ਵਾਰ ਆਪਰੇਸ਼ਨ ਕੀਤਾ ਜੀ ਦੁਬਾਰਾ,
ਹੂੰ।
ਉਹ ਜਦੋਂ ਦੇਖਿਆ ਵੀ ਇਹਦੇ ਚ ਜਦੋਂ ਆਪਰੇਸ਼ਨ ਕਰਿਆ, ਉਹ ਵਿੱਚੋਂ ਡਾਕਟਰ ਕਹਿੰਦਾ ਵੀ ਕਾਟਨ ਨਿਕਲੀ ਹੈ।
ਜਦੋਂ ਦੂਜੀ ਵਾਰੀ ਇਹ ਮੈਡਮ ਅਮਨਦੀਪ ਖੰਗੂੜਾ ਨੇ ਕੀਤਾ ਸੀ ਦੂਜੀ ਵਾਰੀ, ਉਦੋਂ ਉਹਨੂੰ ਕਾਟਨ ਦਿਖੀ ਨਹੀਂ ਵਿੱਚ?
ਤੀਜੀ ਕੀ ਪਤਾ ਲੱਗਦਾ ਜੀ ਹੁਣ ਕੀ ਕਰੀ ਹੁਣ।
ਮਤਲਬ ਤੀਜੀ ਵਾਰੀ ਹੁਣ ਏਮਜ਼ ਦੇ ਵਿੱਚ ਜਦੋਂ ਆਪਰੇਸ਼ਨ ਹੋਇਆ ਤਾਂ ਉਹਦੇ ਵਿੱਚੋਂ ਕਾਟਨ ਨਿਕਲੀ
ਹਾਂਜੀ ਹਾਂ, ਉਹ ਕਾਟਨ ਨਿਕਲੀ ਵਿੱਚ।
ਜੀ।
ਉਹ ਫਿਰ ਮੰਨ ਲਓ ਜਦੋਂ ਉਹਦਾ ਫਿਰ ਉਹਨੇ ਜਦੋਂ ਹੋ ਸਕਦਾ ਉਹਦੇ ਇਹ ਹੋ ਗਈ ਵੀ ਕਿਉਂ ਜ਼ਿਆਦਾ ਹਾਲਤ ਖਰਾਬ ਹੋ ਰਹੀ ਸੀ, ਇਸ ਤੋਂ ਇਹਨੇ ਦੇਖ ਲਿਆ ਵੀ ਹਾਲਤ ਖਰਾਬ ਹੈ ਵੀ ਆਪੇ ਮਰ ਮੁਰ ਜੂਗੀ, ਫਿਰ ਅਸੀਂ ਭੇਜਤਾ।
ਹੂੰ। ਇੱਕ ਨਾਲ ਨਹੀਂ, ਪਤਾ ਨਹੀਂ ਕਿੰਨਿਆਂ ਕੁ ਨਾਲ ਇਹੋ ਜਿਹੇ ਡਾਕਟਰਨੀਆਂ ਨੇ ਜਿਹੜੀ ਲਾਲਚ ਵਸ ਪੈ ਕੇ ਅਣਗਹਿਲੀ ਕਰਦੀਆਂ ਨੇ। ਉਹ ਕੁਝ ਲੋਕ ਬੋਲਦੇ ਨਹੀਂ ਹੈਗੇ। ਤੇ ਇਹਨਾਂ ਦਾ ਪੱਖ ਲੈ ਕੇ ਗੁਰਦੀਪ ਸਿੰਘ ਹੁਣੀ ਇਹਨਾਂ ਦੇ ਪਿੰਡ ਵੀ ਗਏ ਸੀ। ਉਸ ਤੋਂ ਬਾਅਦ ਗੁਰਦੀਪ ਤੇ ਕੁਲਦੀਪ ਸਿੰਘ ਸੱਗੂ, ਇਹ ਦੋਨੇ ਪੱਤਰਕਾਰ ਉਸ ਹਸਪੀਟਲ ਦੇ ਵਿੱਚ ਸਿਰਫ ਤੇ ਸਿਰਫ ਇੱਕ ਤਾਂ ਔਰਤ ਬਾਰੇ ਜਿਹੜੀ ਪ੍ਰਾਈਵੇਟ ਬੈਠਦੀ ਹੈ ਉਹਦੇ ਨੂੰ ਦੇਖਣ ਗਏ ਸੀ ਵੀ ਹਾਂ ਬੈਠੀ ਹੈ ਕਿ ਨਹੀਂ, ਦੂਸਰਾ ਇਸ ਜਿਹੜੀ ਲੇਡੀ ਡਾਕਟਰ ਅਮਨਪ੍ਰੀਤ ਕੌਰ ਦਾ ਪੱਖ ਲੈਣ ਗਏ ਸੀ। ਡਾਕਟਰ ਸਾਹਿਬ, ਐਸਐਮਓ ਸਾਹਿਬ, ਜਿਹੜਾ ਮਸਲਾ ਹੋਇਆ ਗਿਆਰਾਂ ਤਰੀਕ ਨੂੰ, ਇਹਦੇ ਬਾਰੇ ਦੱਸੋਗੇ ਕੀ ਮਸਲਾ ਸੀ ਇਹ?
ਇਹ ਨਹੀਂ, ਬਸ ਜੋ ਮੈਨੂੰ ਪਤਾ ਲੱਗਾ ਜੀ ਇਸ ਟਾਈਮ ਮੈਂ ਦੇਖ ਸੁਣਿਆ, ਇਹ ਕੋਈ ਵੀਡੀਓ ਬਣਾ ਰਿਹਾ ਸੀ ਕੋਈ ਪੱਤਰਕਾਰ ਗੈਨੀ ਗੈਨੀ ਓਪੀਡੀ ਵੱਲ ਆ ਕੇ, ਉਹ ਮਰੀਜ਼ ਦੇ ਨਾਲ ਦੇ ਨੇ ਇਤਰਾਜ਼ ਕੀਤਾ ਵੀ ਤੁਸੀਂ ਕਿਵੇਂ ਵੀਡੀਓ ਬਣਾ ਰਹੇ ਹੋ।
ਜੀ। ਹੂੰ ਹੂੰ
ਤੇ ਉਹ ਉਹ ਤੋਂ ਬਾਅਦ ਡਾਕਟਰ ਸਾਹਿਬ ਨੂੰ ਮਿਲਣ ਲੱਗੇ ਇਹ, ਤੇ ਉਹ ਤੋਂ ਬਾਅਦ ਉਹਦੀ ਬਹਿਸ ਬੂਸ ਹੋ ਗਈ। ਤੇ ਉਸ ਤੋਂ ਬਾਅਦ ਜਿਹੜੇ ਲੋਕਾਂ ਜਿਹੜੇ ਪੇਸ਼ੈਂਟ ਦੇ ਨਾਲ ਦਿਆਂ ਨੇ ਹੀ ਕਹਿੰਦੇ ਜਿਹੜੀ ਹੱਥੋਂ ਪਾਈ ਹੋਈ ਇਹਨਾਂ ਦੀ।
ਨਹੀਂ, ਇਹ ਤੁਸੀਂ ਕਿਸੇ ਕਹਿਣ ਤੇ ਦੇਖਿਆ ਜਾਂ ਤੁਸੀਂ ਦੇਖਿਆ ਇਹਨੂੰ ਗਾਇਨੀ ਵਾਰਡ 'ਚ ਵੀਡੀਓ ਬਣਾਉਂਦੇ?
ਨਹੀਂ ਨਹੀਂ, ਮੈਂ ਨਹੀਂ, ਮੈਂ ਜੋ ਮੈਂ ਸੁਣਿਆ, ਮੈਂ ਜਦੋਂ ਮੇਰੇ ਕੋਲ ਆਇਆ ਉਦੋਂ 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 ਉਹਦੇ ਲੋਕ ਪਿੱਛੇ ਆ ਰਹੇ ਸੀ ਜਦੋਂ ਮੇਰੇ ਕੋਲ ਆਏ।
ਜੀ, ਜਿੱਥੇ ਖੜੇ ਨੇ, ਜਿਹੜੀਆਂ ਵੀਡੀਓ ਪਬਲਿਸ਼ ਹੋਈਆਂ ਨੇ, ਉੱਥੇ ਤੁਹਾਡਾ ਦਫ਼ਤਰ ਹੈ?
ਹਾਂ, ਨਹੀਂ ਦਫ਼ਤਰ ਨਹੀਂ, ਸਾਡੀ ਓਪੀਡੀ 'ਚ ਮੈਂ ਡਾਕਟਰ ਆਇਆ ਆਰਥੋਪੈਡਿਕ ਸਰਜਨ ਆ।
ਓਪੀਡੀ ਹੈ।
ਹਾਂਜੀ।
ਅੱਛਾ, ਜਿੱਥੇ ਮਤਲਬ ਸਾਰਾ ਮਸਲਾ ਅੰਦਰ ਦਾ, ਉੱਥੇ ਦੀ ਕੋਈ ਵੀਡੀਓ ਹੈਗੀ ਹੈ?
ਨਹੀਂ, ਉਹ ਨਹੀਂ ਸਾਡੇ ਮੇਰੇ ਧਿਆਨ 'ਚ ਵੀਡੀਓ ਜੀ ਕੋਈ।
ਧਿਆਨ 'ਚ ਨਹੀਂ ਹੈ। ਅਸੀਂ ਮੈਂ ਐਸਐਮਓ ਸਾਹਿਬ ਨੂੰ ਪੁੱਛ ਰਿਹਾ ਵੀ ਤੁਸੀਂ ਦੇਖਿਆ? ਕਹਿੰਦੇ ਨਹੀਂ ਜੀ, ਮੈਂ ਦੇਖਿਆ ਨਹੀਂ, ਮੈਂ ਸੁਣਿਆ। ਮਤਲਬ ਇੱਥੋਂ ਤੁਸੀਂ ਸਾਫ਼ ਜ਼ਾਹਿਰ ਹੁੰਦਾ ਦੋਸਤੋ। ਉਹਨਾਂ ਨੇ ਜਾ ਕੇ ਮੈਡਮ ਨਾਲ ਗੱਲਬਾਤ ਕੀਤੀ ਵੀ ਮੈਡਮ ਪਲੀਜ਼ ਤੁਹਾਡਾ ਪੱਖ ਚਾਹੀਦਾ। ਉਹ ਜਿੱਥੇ ਖੜੇ ਨੇ ਉੱਥੇ ਕੋਈ ਗਾਇਨੀ ਵਾਰਡ ਹੈ ਨਹੀਂ, ਕਿਉਂਕਿ ਜੇ ਇੰਨੇ ਵੀਡੀਓ ਬਣ ਸਕਦੇ ਨੇ ਤਾਂ ਗਾਇਨੀ ਵਾਰਡ ਦਾ ਵੀ ਵੀਡੀਓ ਬਣ ਸਕਦਾ ਸੀ। ਤੁਸੀਂ ਮਤਲਬ ਜਿਹੜਾ ਗਾਇਨੀ ਵਾਰਡ ਆ ਉੱਥੇ ਦੀ ਕੋਈ ਸੀਸੀਟੀਵੀ 'ਚ ਇਹਨੂੰ ਵੀਡੀਓ ਬਣਾਉਂਦੇ ਦੇਖਿਆ?
ਸਾਡੇ ਉਧਰ ਹਰ ਕੈਮਰੇ ਉਧਰ ਨਹੀਂ ਲੱਗੇ ਹੋਏ ਕੋਈ ਓਪੀਡੀ ਵੱਲ ਕੈਮਰੇ ਲੱਗੇ।
ਜੀ, ਤੁਸੀਂ ਖੁਦ ਵੀ ਨਹੀਂ ਦੇਖਿਆ ਉੱਥੇ ਵੀਡੀਓ ਬਣਾਉਂਦੇ?
ਹਾਂਜੀ ਹਾਂਜੀ, ਜੋ ਮੈਂ ਤੁਹਾਨੂੰ ਦੱਸਣ ਨੂੰ ਤਾਂ ਕਿ ਜੋ ਮੇਰੇ ਕੋਲ ਲੋਕਾਂ ਨੇ ਦੱਸਿਆ ਇਹ ਦੱਸਿਆ ਮੈਂ ਤੁਹਾਨੂੰ, ਸੁਣੀ ਸੁਣਾਈ ਗੱਲ ਦੱਸ
ਉਹ ਲੋਕ ਹੈਗੇ ਹੁਣ ਜਿਹੜੇ ਗਵਾਹ ਜਿਨ੍ਹਾਂ ਨੇ ਤੁਹਾਨੂੰ ਦੱਸਿਆ?
ਨਹੀਂ ਜੀ, ਉਸ ਟਾਈਮ ਉਸ ਟਾਈਮ ਮੌਬ ਤੁਸੀਂ ਦੇਖੀ ਹੋਣੀ ਆ ਵੀਡੀਓ ਸੀ, ਮੌਬ ਖੜਾ ਸੀ ਉੱਥੇ, ਬੋਲ ਰਹੇ ਸੀ। ਮੈਂ ਤਾਂ ਕਿਸੇ ਨੂੰ ਪਰਸਨਲੀ ਨਹੀਂ ਜਾਣਦਾ ਹੈਗਾ ਜੀ।
ਜੀ, ਪਰ ਇਹ ਇੱਕ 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 ਤੁਹਾਡੀ ਲੇਡੀ ਡਾਕਟਰ ਆਪ ਜੁੱਤੀਆਂ ਕੱਢ ਕੱਢ ਕੇ ਸਿਰ 'ਚ ਮਾਰ ਰਹੀ ਹੈ, ਇਹਨੂੰ ਕੀ ਕਹੋਗੇ?
ਹੂੰ ਹੂੰ ਉਹ ਜੀ ਮੈਂ ਤਾਂ ਖੁਦ ਕਹਿੰਦਾ ਜੀ ਡਾਕਟਰ ਨੂੰ ਤਾਂ ਨਹੀਂ, ਮਤਲਬ ਮਤਲਬ ਇੰਨਾ ਹਾਈਪਰ ਨਹੀਂ ਹੋ ਜਾਂਦਾ ਕਿਸੇ ਨੂੰ, ਕਿਸੇ ਨੇ ਬੰਦੇ ਨੂੰ।
ਹਾਂ, ਬਾਅਦ ਚ ਡੀਐਸਪੀ ਸਾਹਿਬ ਨਾਲ ਗੱਲਬਾਤ ਕੀਤੀ ਹੈ, ਡੀਐਸਪੀ ਸਾਹਿਬ ਦੇ ਧਿਆਨ 'ਚ ਸਾਰੀ ਹੈਗੀ ਹੈ। ਉਹ ਕਹਿੰਦੇ ਵੀ ਡਾਕਟਰ ਨੇ ਜੋ ਕਿਹਾ ਉਹ ਅਸੀਂ ਕੀਤਾ। ਮੈਂ ਕਿਹਾ ਵੀ ਇਹ ਮਹਾਰਾਜ ਤੁਸੀਂ ਇੰਨੇ ਤਾਂ ਦੇਖੋ ਵੀ ਉਹ ਜਿਹੜਾ ਗੁਰਦੀਪ ਸਿੰਘ ਇੱਕ ਪੱਤਰਕਾਰ ਹੈ, ਕੁਲਦੀਪ ਆ, ਉਹਨਾਂ ਨੇ ਨਹੀਂ ਬਿਆਨ ਦਿੱਤਾ ਵੀ ਸਾਡੇ ਨਾਲ ਇਹ ਕੁਝ ਹੋਇਆ। ਤਾਂ ਮਿੱਤਰੋ ਇੱਥੇ ਉਹਨਾਂ ਦਾ ਕਹਿਣਾ ਵੀ ਜੇ ਕੋਈ ਦਰਖਾਸਤ ਦਊਗਾ ਤਾਂ ਫਿਰ ਦੇਖਾਂਗੇ। ਇੱਥੇ ਸ਼ਰੇਆਮ ਧੱਕਾ ਹੋਇਆ ਪੱਤਰਕਾਰ ਨਾਲ। ਇਹ ਹਸਪਤਾਲ ਦੀ ਹੀ ਇੱਕ ਡਾਕਟਰ ਹੈ ਜਿਹੜੀ ਕਹਿੰਦੀ ਹੈ ਸੰਗਰੂਰ ਹਸਪਤਾਲ 'ਚ ਕੀ ਕੀ ਕਾਂਡ ਚੱਲਦੇ ਨੇ। ਵੀਰ ਜੀ ਹਦਾਇਤ ਦਿੱਤੀ ਹੋਈ ਹੈ, ਕਹਿੰਦੇ ਇਹ ਦੋ ਤਿੰਨ ਸਾਲ ਪਹਿਲਾਂ ਦੀ ਆਡੀਓ ਹੈ, ਕਿਸੇ ਪੱਤਰਕਾਰ ਨਾਲ ਗੱਲਬਾਤ ਚੱਲਦੀ ਹੈ। ਭਾਵੇਂ ਸੱਟ ਕਿਤੇ ਵੀ ਲੱਗੀ ਹੋਵੇ, ਐਮ ਆਰ ਆਈ ਲਿਖਣੀ ਆ, ਸੀਟੀ ਸਕੈਨ ਲਿਖਣੇ ਨੇ, ਵੱਡੇ ਵੱਡੇ ਟੈਸਟ ਲਿਖਣੇ ਨੇ, ਤਾਂ ਜੋ ਉੱਥੋਂ ਇਹ ਕਮਿਸ਼ਨ ਲੈ ਸਕਣ। ਦੋਸਤੋ ਇਹ ਅਸੀਂ ਨਹੀਂ ਕਹਿੰਦੇ, ਉਹ ਆਡੀਓ ਦੇ ਵਿੱਚ ਤੁਸੀਂ ਸੁਣ ਲਓ, ਇੱਕ ਲੇਡੀ ਡਾਕਟਰ ਹੀ ਕਹਿ ਰਹੀ ਹੈ ਵੀ ਇੱਥੇ ਕੀ ਕੀ ਧਾਂਦਲੀਆਂ ਚੱਲਦੀਆਂ ਨੇ।
ਜਿਹੜੇ ਸਰਜਨ ਨੇ, ਡਾਕਟਰ ਨੇ, ਇਹਨੂੰ ਹਫ਼ਤਾ ਦਿੰਦੇ ਨੇਗੇ ਤੇ ਮਤਲਬ ਵੀ ਤੁਸੀਂ ਐਕਸਟਰਾ ਪੇਸ਼ੈਂਟ ਦੀ ਪਹਿਲਾਂ ਹੀ ਇੰਨੇ ਗਰੀਬ ਲੋਕ ਆਉਂਦੇ ਨੇ ਤੇ ਉਹਨਾਂ ਦੀ ਅਸੀਂ ਕਿਵੇਂ ਜੇਬਾਂ ਪਾੜ ਲਈਏ?
ਹੂੰ।
ਰੱਬ ਨੂੰ ਵੀ ਮੂੰਹ ਦਿਖਾਉਣਾ ਹੈਗਾ।
ਚਲੋ ਕੋਈ ਨਾ।
ਫਾਲਤੂ ਚ ਅਗਲਿਆਂ ਦੀ ਸੀਟੀ ਸਕੈਨ ਲਿਖੀਏ, ਕਿਉਂ ਲਿਖੀਏ? ਤੁਸੀਂ ਮੈਨੂੰ ਆਪ ਦੱਸੋ ਵੀਰ ਜੀ, ਕਿਸੇ ਦੇ ਗੋਡੇ ਤੇ ਸੱਟ ਲਿਖੀ ਅਸੀਂ ਸੀਟੀ ਸਕੈਨ ਕਿਵੇਂ ਲਿਖਦੀ ਹੈ? ਮੇਰੀ ਗੱਲ ਸੁਣੋ, ਫਾਲਤੂ ਦੇ ਕਿਉਂ ਲਿਖ।
ਹੁਣ ਦੋਸਤੋ ਜਿਹੜੇ ਤੁਸੀਂ ਕਮੈਂਟ ਪਾਉਂਦੇ ਹੋ ਉਹ ਵੀ ਤੁਸੀਂ ਮੇਰੀ ਬੇਨਤੀ ਨੂੰ ਸਵੀਕਾਰ ਕਰੋ। ਜੇ ਕੋਈ ਤੁਹਾਡੇ ਹੱਕ ਦੀ ਆਵਾਜ਼ ਚੁੱਕਦਾ ਤਾਂ ਘੱਟੋ ਘੱਟ ਤੁਸੀਂ ਦੇਖ ਲਿਆ ਕਰੋ।
ਹਰ ਇੱਕ ਸਾਰ ਨਹੀਂ ਹੁੰਦੀਆਂ ਪੰਜੇ ਉਂਗਲਾਂ, ਅਸੀਂ ਹਰ ਵਾਰੀ ਕਹਿੰਦੇ ਆ, ਭਾਵੇਂ ਉਹ police ਦਾ ਮਹਿਕਮਾ, ਭਾਵੇਂ ਪੱਤਰਕਾਰ ਹੈ ਜਾਂ ਕੋਈ ਹੋਰ ਮਹਿਕਮੇ ਨੇ ਜਿੱਥੇ ਰਿਸ਼ਵਤ ਚੱਲਦੀ ਹੈ, ਉੱਥੇ ਚੰਗੇ ਲੋਕ ਵੀ ਹੁੰਦੇ ਨੇ। ਹੋ ਸਕਦਾ ਗੁਰਦੀਪ ਦੀ ਕਿਸੇ ਨਾਲ ਨਾ ਬਣਦੀ ਹੋਵੇ, ਕਿਉਂਕਿ ਅਸੀਂ ਤਾਂ ਮੀਡੀਆ ਵਾਲੇ ਹਾਂ, ਸਾਨੂੰ ਕੌਣ ਚੰਗਾ ਕਹੂਗਾ? ਜਿਨ੍ਹਾਂ ਦੇ ਖਿਲਾਫ ਅਸੀਂ ਚੱਲਦੇ ਹਾਂ ਉਹ ਸਾਨੂੰ ਮਾੜਾ ਹੀ ਕਹਿੰਦੇ ਨੇ। ਇਸ ਕਰਕੇ ਗੁਰਦੀਪ ਸਿੰਘ ਤੇ ਕੁਲਦੀਪ ਦੇ ਵੀ ਬਹੁਤ ਉੱਥੇ ਦੁਸ਼ਮਣ ਹੋਣੇ ਆ ਜਿਹੜੇ ਚਾਹੁੰਦੇ ਆ ਛੇਤੀ ਫਸ ਜਾਣ ਜਾਂ ਅੰਦਰ ਚਲੇ ਜਾਣ, ਕਿਉਂਕਿ ਪਰਦੇ ਐਕਸਪੋਜ਼ ਕਰਦੇ ਹਾਂ ਅਸੀਂ ਲੋਕ।
ਇਹ ਪੂਰਾ ਨਾਂ ਕੀ ਹੈ ਡਾਕਟਰ ਜਿਨ੍ਹਾਂ ਨੇ ਦਰਖਾਸਤ ਦਿੱਤੀ ਹੈ ਜੀ?
ਅਮਨਪ੍ਰੀਤ ਕੌਰ, ਅਮਨਪ੍ਰੀਤ ਕੌਰ।
ਅਮਨਪ੍ਰੀਤ ਖੰਗੂੜਾ।
ਹਾਂਜੀ ਹਾਂਜੀ,
ਇਹਨਾਂ ਦੀ ਕੋਈ ਇਨਕੁਆਇਰੀ ਵੀ ਚੱਲ ਰਹੀ ਹੈ?
ਚੱਲ ਰਹੀ ਹੈ ਜੀ, ਡਿਪਾਰਟਮੈਂਟ ਚੱਲ ਰਹੀ ਹੈ ਇਨਕੁਆਇਰੀ ਜੀ।
ਕਿਸੇ ਦੇ ਪੇਟ ਦੇ ਵਿੱਚ ਪੱਟੀ ਪੁੱਟੀ ਛੱਡਤੀ ਸੀ
ਉਹ ਹਾਂ, ਸ਼ਾਇਦ ਚੱਲ ਰਹੀ ਹੈ, ਪੁਰਾਣਾ ਕੇਸ ਹੈ ਜੀ ਕੋਈ ਜਿਹੜਾ ਚੱਲ ਰਿਹਾ ਇਨਕੁਆਇਰੀ।
ਜੀ? ਹਾਂ, ਸਾਲ ਪਹਿਲਾਂ ਦਾ ਉਹਦੀ। ਚਲੋ ਹੁਣ
ਹਾਂ, ਡਿਪਾਰਟਮੈਂਟ ਇਨਕੁਆਇਰੀ ਕਰ ਰਿਹਾ ਜੀ ਇਹਨਾਂ ਦੀ।
ਇਸੇ ਤਰ੍ਹਾਂ ਸਾਡੇ ਮੀਡੀਆ ਵਾਲੇ ਵੀਰ ਨੇ, ਜਿੰਨੇ ਵੀ ਸੰਸਥਾਵਾਂ ਬਣੀਆਂ ਹੋਈਆਂ ਨੇ, ਇਹ ਪ੍ਰੈਸ ਕਲੱਬ ਬਣੇ ਹੋਏ ਨੇ, ਕੱਲ੍ਹ ਨੂੰ ਜੇ ਅੱਜ ਇਹਨਾਂ ਨਾਲ ਇਹ ਕੁਛ ਹੋਇਆ ਤਾਂ ਕੱਲ੍ਹ ਨੂੰ ਸਾਡੇ ਨਾਲ ਵੀ ਹੋਊਗਾ। ਵੀਰ ਜੀ, ਮੈਂ ਇਹੀ ਬੇਨਤੀ ਕਰਨੀ ਸੀ, ਕੱਲੀ ਕੱਲੀ ਗੱਲ ਤੁਹਾਡੇ ਧਿਆਨ 'ਚ ਲਿਆਤੀ ਹੈ। ਇਹ ਤਾਂ ਇੱਕ ਔਰਤ ਹੈ ਜਿਹੜੀ ਅੱਗੇ ਆ ਕੇ ਜਿਹਨੇ ਕੇਸ ਕਰਤਾ, ਜਿਹਨੇ ਅਫਸਰਾਂ 'ਚ ਲਿਆਂਦੀ ਗੱਲ। ਹੋਰ ਕਿੰਨੇ ਕੁ ਲੋਕ ਹੋਣੇ ਜਿਹੜੇ ਕੋਈ ਵਧਾਈ ਦੇ ਨਾਂ ਤੇ ਇਹ ਪੈਸੇ ਲੈ ਲੈਂਦੇ ਨੇ ਪੰਜ ਪੰਜ ਸੱਤ ਸੱਤ ਹਜ਼ਾਰ ਉਹਨਾਂ ਤੋਂ, ਜਾਂ ਕਿਸੇ ਤਰ੍ਹਾਂ ਮੋਟੇ ਮੋਟੇ ਟੈਸਟ ਲਿਖ ਕੇ ਉਹਨਾਂ ਤੋਂ ਲੈ ਲੈਂਦੇ ਨੇ। ਵੀਰ ਜੀ, ਮੈਂ ਇੱਕ ਵਾਰੀ ਫੇਰ ਕਹਿੰਦਾ ਵੀ ਸਾਰੇ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦਾ, ਜਿੱਥੇ ਡਾਕਟਰ ਰੱਬ ਦਾ ਰੂਪ ਨੇ ਉੱਥੇ ਇਹੋ ਜਿਹੇ ਸ਼ੈਤਾਨ ਡਾਕਟਰ ਵੀ ਨੇ ਜਿਹੜੇ ਲੋਕਾਂ ਨੂੰ ਲੁੱਟਦੇ ਆ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media. ਦੋਸਤੋ, ਮੈਂ ਪਹਿਲੇ ਸ਼ੁਰੂ 'ਚ ਇੱਕ ਬੇਨਤੀ ਕਰਨ ਲੱਗਿਆ ਆਪਣੇ ਦਰਸ਼ਕਾਂ ਨੂੰ ਵੀ ਇਹ ਵੀਡੀਓ ਪੂਰੀ ਜ਼ਰੂਰ ਦੇਖਿਓ, ਕਿਉਂਕਿ ਪਿਛਲੇ ਦਿਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕਿਸੇ ਦੇ WhatsApp ਤੇ ਆ ਰਹੀ ਹੈ, ਕਿਸੇ ਨੇ Facebook ਤੇ ਵੀ ਉਹ ਚੜਾਈ ਹੋਈ ਹੈ, ਜਿਹਦੇ ਵਿੱਚ ਸੰਗਰੂਰ ਸਿਵਲ ਹਸਪੀਟਲ ਸੰਗਰੂਰ ਦੀ ਇਹ ਵੀਡੀਓ ਹੈ, ਜਿੱਥੇ ਦੋ ਬੰਦਿਆਂ ਨੂੰ ਕੁੱਟਿਆ ਮਾਰਿਆ ਜਾ ਰਿਹਾ ਹੈ, ਇੱਕ ਔਰਤ ਚੱਪਲਾਂ ਮਾਰ ਰਹੀ ਹੈ ਤੇ ਹੋਰ ਲੋਕ ਵੀ ਨੇ ਜਿਹੜੇ ਉੱਥੇ ਇਕੱਠੇ ਹੋਏ ਹੋਏ ਨੇ। ਹੁਣ ਉਹ ਸਾਰੀ ਵੀਡੀਓ ਦੇ ਵਿੱਚ ਜੋ ਸਾਰੇ ਬੰਦਿਆਂ ਨੇ ਆਪਾਂ ਧਾਰਨਾ ਬਣਾਈ ਹੈ, ਉਹ ਮੈਂ ਕਮੈਂਟ ਵੀ ਪੜ੍ਹੇ ਨੇ ਕਈ ਜਗ੍ਹਾ ਤੇ ਵੀ ਠੀਕ ਹੈ, ਇਦਾਂ ਹੀ ਹੋਣਾ ਚਾਹੀਦਾ, ਇਹਨਾਂ ਨਾਲ ਇਹੀ ਹੋਣਾ ਚਾਹੀਦਾ, ਇਹ ਹਰ ਬੰਦਾ ਮਾਈਕ ਚੱਕ ਕੇ ਤੁਰਿਆ ਹੋਇਆ। ਵੀਰੋ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਉਂਕਿ ਜਦ ਤੱਕ ਆਪਾਂ ਪੂਰੀ ਗੱਲ ਨੂੰ ਸਮਝਦੇ ਨਹੀਂ, ਸਿਰੇ ਤੱਕ ਨਹੀਂ ਜਾਣਦੇ, ਉਨਾ ਚਿਰ ਆਪਾਂ ਇਹੀ ਰਾਏ ਬਣਾਵਾਂਗੇ। ਇਹ ਅਸੀਂ ਇਸ ਲਈ ਵੀਡੀਓ ਬਣਾ ਰਹੇ ਹਾਂ ਕਿਉਂਕਿ ਅਸੀਂ ਕੋਸ਼ਿਸ਼ ਕੀਤੀ ਹੈ ਇਹਦੀ ਤਹਿ ਤੱਕ ਜਾਣ ਦੀ ਵੀ ਮਾਮਲਾ ਕੀ ਹੈ, ਕਿਉਂਕਿ ਹਾਲ ਤੱਕ ਕਿਸੇ ਮੀਡੀਆ ਦੇ ਵਿੱਚ ਇਹ ਗੱਲ ਨਹੀਂ ਆਈ ਹੈਗੀ ਵੀ ਇਹ ਕੋਸ਼ਿਸ਼ ਤਾਂ ਕੀਤੀ ਜਾਵੇ ਵੀ ਮਾਮਲਾ ਕੀ ਹੈ। ਮਾਮਲਾ ਵੀਰੋ ਉਹ ਦਿਨ ਦੇ ਜੇ ਜਿਹੜੀ ਅਸੀਂ ਵੀਡੀਓ ਤੁਹਾਨੂੰ ਅਸੀਂ ਵੀ ਦਿਖਾਈ ਹੈ ਧੁੰਦਲੀ ਕਰਕੇ, ਆਮ ਲੋਕਾਂ ਨੇ ਤਾਂ ਦੇਖ ਹੀ ਲਈ ਹੈ, ਉਸ ਦਿਨ ਉਹ ਪੱਤਰਕਾਰਾਂ ਤੇ ਪਰਚਾ ਵੀ ਦਰਜ ਹੋ ਗਿਆ, ਸਖਤ ਧਾਰਾਵਾਂ ਦੇ ਤਹਿਤ ਪਰਚਾ ਦਰਜ ਹੋਇਆ। ਐਫ ਆਈ ਆਰ ਦੇ ਵਿੱਚ ਜਿਹੜੀ ਡਾਕਟਰ ਹੈ ਅਮਨਪ੍ਰੀਤ ਕੌਰ ਹੈ, ਜਿਹੜੀ ਉੱਥੇ ਚੱਪਲਾਂ ਮਾਰ ਰਹੀ ਹੈ ਮੂੰਹ ਤੇ ਪਿੱਠ ਤੇ ਸਾਰਾ ਕੁਝ, ਜਿਹੜੀ ਉੱਥੇ ਗਾਈਡ ਕਰ ਰਹੀ ਹੈ ਸਾਰੇ ਲੋਕਾਂ ਨੂੰ ਵੀ ਇਹਨਾਂ ਤੇ ਬਲਾਤਕਾਰ ਦਾ ਪਰਚਾ ਦਰਜ ਕਰ ਦਿਓ, ਸਾਰਾ ਕੁਝ ਤੁਸੀਂ ਸਾਰਿਆਂ ਨੇ ਸੁਣ ਲਿਆ।
ਪਰ ਵੀਰੋ, ਅਮਨਪ੍ਰੀਤ ਕੌਰ ਕੌਣ ਹੈ ਡਾਕਟਰਨੀ, ਕੀ ਕਰਨ ਗਏ ਸੀ ਉੱਥੇ ਇਹ ਪੱਤਰਕਾਰ, ਇਹ ਸਾਰੀ ਜਿਹੜੀ ਗੱਲਬਾਤ ਹੈ ਅਧੂਰੀ ਹੈ। ਆ ਮੈਂ ਦੋ ਤਿੰਨ ਦਿਨਾਂ ਤੋਂ ਕੋਸ਼ਿਸ਼ ਕਰ ਰਿਹਾ ਵੀ ਇਹ ਕੀ ਮਸਲਾ ਕੀ ਸੀ। ਇਹਦੇ ਵਿੱਚ ਜਿਹੜੇ ਗੁਰਦੀਪ ਸਿੰਘ ਛਾਜਲੀ, ਉਹਨਾਂ ਦੀ ਵਾਈਫ ਨਾਲ ਵੀ ਗੱਲਬਾਤ ਹੋਈ, ਇੱਕ ਦੋ ਹੋਰ ਸੰਗਰੂਰ ਦੇ ਸੀਨੀਅਰ ਪੱਤਰਕਾਰ ਹੈ ਉਹਨਾਂ ਨਾਲ ਵੀ ਮੇਰੀ ਗੱਲਬਾਤ ਹੋਈ, ਤੇ ਮੈਂ ਸੀਐਮਓ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਉਹਨਾਂ ਨੇ ਮੈਨੂੰ ਉੱਥੇ ਡਾਕਟਰ ਮਾਥੁਰ ਨੇ ਉਹਨਾਂ ਦਾ ਨੰਬਰ ਦਿੱਤਾ, ਐਸਐਮਓ ਸਾਹਿਬ ਨਾਲ ਵੀ ਗੱਲਬਾਤ ਕੀਤੀ। ਉਹ ਸਾਰੀ ਥੋੜੀ ਥੋੜੀ ਤੁਹਾਨੂੰ ਸੁਣਾਈ ਵੀ ਅਸੀਂ, ਜੇ ਆਪਾਂ ਸਾਰੀ ਗੱਲਬਾਤ ਸੁਣਾਵਾਂਗੇ ਤਾਂ ਇਹ ਬਹੁਤ ਲੰਬਾ ਐਪੀਸੋਡ ਹੋ ਜਾਣਾ। ਅਸੀਂ ਸ਼ਾਰਟ ਦੇ ਵਿੱਚ ਦੱਸਣਾ ਚਾਹੁੰਦੇ ਹਾਂ ਸੱਚਾਈ ਕੀ ਹੈ। ਡਾਕਟਰ ਜਿਹੜੀ ਅਮਨਪ੍ਰੀਤ ਕੌਰ ਹੈ, ਜਿਨ੍ਹਾਂ ਨੇ ਐਫ ਆਈ ਆਰ ਲਿਖਾਈ ਹੈ, ਉਹ ਕਹਿ ਰਹੇ ਨੇ ਵੀ ਇਹ ਗਾਇਨੀ ਵਾਰਡ ਦੇ ਵਿੱਚ ਕੈਮਰਾ ਚਲਾਉਣ ਲੱਗੇ, ਸ਼ੂਟ ਕਰਨ ਲੱਗੇ। ਦੋਸਤੋ ਠੀਕ ਹੈ, ਇੱਕ ਪਰਸੈਂਟ, ਦੋ ਪਰਸੈਂਟ, ਦਸ ਪਰਸੈਂਟ ਜੇ ਉਹਨਾਂ ਦੀ ਗੱਲ ਆਪਾਂ ਮੰਨਦੇ ਵੀ ਆ ਵੀ ਸਹੀ ਹੈ, ਤਾਂ ਉਹ ਉੱਥੇ ਪੁਲਿਸ ਨੂੰ ਬੁਲਾਉਂਦੇ, ਪੁਲਿਸ ਆਉਂਦੀ, ਸਾਰਾ ਕੁਝ ਵੈਰੀਫਿਕੇਸ਼ਨ ਕਰਦੀ, ਸਾਰਾ ਕੁਝ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਸੀ। ਪਰ ਹੁਣ ਇਤਰਾਜ਼ ਹੈ, ਕਿਉਂਕਿ ਉਹਨਾਂ ਨੇ ਕਾਨੂੰਨ ਆਪਣੇ ਹੱਥ 'ਚ ਲਿਆ। ਇੱਕ ਪੱਤਰਕਾਰ ਹੈ, ਤੁਸੀਂ ਦੇਖਿਆ, ਉਹ ਫੌਜੀ ਰਿਟਾਇਰ ਆ, ਉਹਨੇ ਸਾਰੀਆਂ ਉਹ ਬਾਹਾਂ ਉੱਪਰ ਕੀਤੀਆਂ ਹੋਈਆਂ ਨੇ ਵੀ ਕੋਈ ਮੇਰੇ ਤੇ ਇਲਜ਼ਾਮ ਨਾ ਲੱਗ ਜੇ ਕਿਤੇ ਵੀ ਮੈਂ ਕਿਸੇ ਔਰਤ ਨੂੰ ਹੱਥ ਲਾਤਾ ਜਾਂ ਔਰਤ ਮੇਰਾ ਹੱਥ ਫੜ ਕੇ ਆਪਣੇ ਤੇ ਨਾ ਪਾੜ ਲਵੇ, ਕੱਪੜੇ ਨਾ ਪਾੜ ਲਵੇ। ਉਹ ਸਾਰਾ ਕੁਝ ਵੀਡੀਓ 'ਚ ਦਿਖਦਾ ਹੈ। ਤੇ ਵੀਰ ਜੀ, ਕਿਸੇ ਨਾਲ ਵੀ ਜੇ ਇਦਾਂ ਦੀ ਹੋਊਗੀ ਤਾਂ ਉਹਨੂੰ ਬਾਹਰ ਲੋਕਾਂ 'ਚ ਲਿਆਂਦਾ ਜਾਂਦਾ, ਸਿਰ 'ਚ ਜੁੱਤੀਆਂ ਮਾਰੀਆਂ ਜਾਂਦੀਆਂ ਨੇ। ਮਤਲਬ ਉਹਨੂੰ ਦੇਖ ਕੇ ਸਾਡੇ ਵੀ ਲੂੰ ਕੰਡੇ ਖੜੇ ਹੋ ਗਏ ਸੀ ਵੀਡੀਓ ਦੇਖ ਕੇ। ਵੀਰ ਜੀ, ਜੇ ਉਹ ਸੱਚਾ ਹੋਇਆ, ਮੈਂ ਤੁਹਾਨੂੰ ਕਹਾਣੀ ਸੁਣਾਉਣੀ ਹੈ ਵੀ ਕਿਸ ਤਰ੍ਹਾਂ ਉੱਥੇ ਇਹ ਪੱਤਰਕਾਰ ਪਹੁੰਚੇ ਨੇ, ਤਾਂ ਤੁਸੀਂ ਸੁਣ ਕੇ ਫੈਸਲਾ ਆਪ ਕਰਿਓ। ਕਿਉਂਕਿ ਜੇ ਸੱਚਾ ਹੋਇਆ, ਜਿਹੜੇ ਵੀਡੀਓ ਵਾਇਰਲ ਹੋਏ ਨੇ ਮਿੱਤਰੋ, ਉਹਦੀ ਇੱਜ਼ਤ ਰੁਲ ਗਈ। ਕੱਲ ਨੂੰ ਉਹ ਵੀਡੀਓ ਦੇਖ ਕੇ ਉਹਦੇ ਪਰਿਵਾਰ ਦਾ ਕੋਈ ਬੰਦਾ ਅਣਸੁਖਾਵੀ ਘਟਨਾ ਕਰ ਲੈਂਦਾ ਜਾਂ ਕੋਈ ਸੁਸਾਈਡ ਕਰ ਲੈਂਦਾ, ਉਹਦੇ ਬੱਚੇ ਨੇ ਨਿੱਕੇ ਨਿੱਕੇ, ਆਪ ਉਹ ਜੇਲ੍ਹ ਦੇ ਵਿੱਚ ਚਲੇ ਗਏ, ਉੱਥੇ ਸੁਸਾਈਡ ਕਰ ਲੈਂਦੇ ਨੇ ਜਾਂ ਬਾਹਰ ਆ ਕੇ ਲੋਕਾਂ ਦੇ ਵਿੱਚ ਇਹ ਸ਼ਰਮ ਮਹਿਸੂਸ ਕਰਦੇ ਨੇ, ਤਾਂ ਫਿਰ ਕੌਣ ਜ਼ਿੰਮੇਵਾਰ ਹੋਊਗਾ? ਉਹ ਵੀਡੀਓ ਨੂੰ ਵਾਇਰਲ ਕਰਨ ਵਾਲੀ ਡਾਕਟਰ ਵੀ ਉਨੀ ਜ਼ਿੰਮੇਵਾਰ ਹੈ, ਜਿਹੜੀ ਛਿੱਤਰ ਮਾਰ ਰਹੇ ਨੇ ਲੋਕ, ਉਹਨਾਂ ਦੇ ਚਿਹਰੇ ਦਿਖ ਰਹੇ ਨੇ ਕੌਣ ਨੇ, ਕੋਈ ਲੈਬੋਰਟਰੀ ਵਾਲਾ ਜਾਂ ਉੱਥੇ ਕੋਈ ਪ੍ਰਾਈਵੇਟ ਔਰਤਾਂ ਜਿਹੜੀਆਂ ਬੈਠੀਆਂ ਨੇ ਪਰਮਾਨੈਂਟ, ਉਹ ਡਾਕਟਰਨੀ ਹੈ ਜਿਹੜੀ ਉਹਨੇ ਰੱਖੀ ਹੋਈ ਹੈ, ਉਹ ਜ਼ਿੰਮੇਵਾਰ ਨੇ। ਹੁਣ ਮੈਂ ਤੁਹਾਨੂੰ ਪਹਿਲਾਂ ਕਹਾਣੀ ਸੁਣਾਉਣਾ ਕੀ ਹੈ। ਡਾਕਟਰਨੀ ਜਿਹੜੀ ਅਮਨਪ੍ਰੀਤ ਕੌਰ ਹੈ, ਇਹ ਡਾਕਟਰਨੀ ਇੱਥੇ ਮਤਲਬ ਜਿਹੜੀ ਡਾਕਟਰਨੀ ਦੀ ਆਪਾਂ ਗੱਲਬਾਤ ਕਰਦੇ ਹਾਂ, ਜਿਹੜੀ ਇਹ ਸਾਰੇ ਇਲਜ਼ਾਮ ਲਾ ਰਹੀ ਵੀ ਉੱਥੇ ਪੱਤਰਕਾਰ ਗਏ ਕਿਉਂ ਸੀ, ਫਿਰ ਫੈਸਲਾ ਤੁਸੀਂ ਕਰਿਓ। ਅਮਨਪ੍ਰੀਤ ਕੌਰ ਨੇ ਸਵਾ ਸਾਲ ਦੇ ਕਰੀਬ ਪਹਿਲਾਂ ਇੱਕ ਔਰਤ ਦੀ ਬੱਚੇਦਾਨੀ ਦਾ ਆਪਰੇਸ਼ਨ ਕੀਤਾ ਸੀ। ਹੁਣ ਜੇ ਕਹੋ ਤਾਂ ਆਪਾਂ ਨਾਮ ਵੀ ਨਸ਼ਰ ਕਰ ਸਕਦੇ ਹਾਂ, ਸਰਬਜੀਤ ਕੌਰ ਹੈ। ਉਹਨਾਂ ਦੇ ਦਿਓਰ ਗੁਰਜੰਟ ਸਿੰਘ ਨਾਲ ਮੇਰੀ ਪੂਰੀ ਗੱਲਬਾਤ ਹੋਈ ਹੈ, ਮੈਂ ਤਾਂ ਰਿਕਾਰਡਿੰਗ ਸਾਡੇ ਕੋਲ ਪਈ ਹੈ ਵੀ ਹਾਂ ਕੀ ਕੀ ਮਸਲਾ ਹੋਇਆ ਸੀ, ਉਹ ਸੁਣ ਕੇ ਹੀ ਮੈਂ ਤੁਹਾਨੂੰ ਦੱਸ ਰਿਹਾ। ਪਿੰਡ ਸੀਗਾ ਜਿਹਨਾਂ ਦਾ ਗਿੱਦੜਿਆਣੀ, ਇਹ ਹਲਕਾ ਲਹਿਰਾ ਦਾ ਪਿੰਡ ਹੈ। ਸਵਾ ਸਾਲ ਪਹਿਲਾਂ ਇਸ ਮੈਡਮ ਕੋਲ ਆਉਂਦੇ ਨੇ, ਆਪਰੇਸ਼ਨ ਕਰਦੀ ਹੈ ਇਹ। ਆਪਰੇਸ਼ਨ ਕਰਨ ਤੋਂ ਬਾਅਦ ਕਹਿੰਦੇ ਨੇ ਵੀ ਉੱਥੇ ਕੋਈ ਪ੍ਰਾਈਵੇਟ ਔਰਤ ਰੱਖੀ ਸੀ, ਕੁਝ ਲੈਣ ਦੇਣ ਦੀ ਗੱਲਬਾਤ ਵੀ ਹੋਈ। ਚਲੋ ਉਹਨੂੰ ਮੈਂ ਤੱਥਾਂ ਦੇ ਆਧਾਰ ਤੇ ਬਾਅਦ ਚ ਕਰਾਂਗਾ, ਪਰ ਇਹ ਮਸਲਾ ਜੋ ਹੋਇਆ, ਵੀਰ ਜੀ ਜਾ ਕੇ ਕਹਿੰਦੇ ਵੀ ਸਵਾ ਸਾਲ ਸੰਤਾਪ ਭੁਗਤਿਆ ਉਸ ਔਰਤ ਨੇ, ਜਿਨ੍ਹਾਂ ਦਾ ਵਜਨ ਕਿਤੇ ਸੱਤਰ ਪਝੱਤਰ ਕਿਲੋ ਸੀ, ਤੀਹ ਪੈਂਤੀ ਕਿਲੋ ਦਾ ਵਜਨ ਰਹਿ ਗਿਆ ਕਿਉਂਕਿ ਦਰਦ ਨਹੀਂ ਹਟਿਆ ਤੇ ਖੂਨ ਜਿਹੜਾ ਰਸ਼ਨੋਂ ਨਹੀਂ ਹਟਿਆ ਉਹਨਾਂ ਦਾ। ਉਸ ਤੋਂ ਬਾਅਦ ਕੁਝ ਮਹੀਨਿਆਂ ਬਾਅਦ ਫਿਰ ਇਸ ਮੈਡਮ ਕੋਲ ਆਏ, ਜਿਹੜੀ ਡਾਕਟਰ ਇਲਜ਼ਾਮ ਲਾ ਰਹੀ ਹੈ ਅਮਨਪ੍ਰੀਤ ਕੌਰ। ਅਮਨਪ੍ਰੀਤ ਨੇ ਦੁਬਾਰਾ ਆਪਰੇਸ਼ਨ ਕੀਤਾ ਉਸ ਔਰਤ ਦਾ। ਉਸ ਤੋਂ ਬਾਅਦ ਖੂਨ ਰਸਣਾ ਤਾਂ ਬੰਦ ਹੋ ਗਿਆ, ਪਰ ਦਰਦ ਫੇਰ ਨਹੀਂ ਹਟਿਆ। ਵੀਰੋ, ਸਵਾ ਸਾਲ ਹੁਣ ਕੁਝ ਦੋ ਤਿੰਨ ਮਹੀਨੇ ਪਹਿਲਾਂ ਉਹਨਾਂ ਨੇ ਬੜੇ ਬੜੇ ਡਾਕਟਰਾਂ ਨੂੰ ਚੈੱਕ ਕਰਾਇਆ, ਕਿਤੇ ਮਾਰਕ ਕਰਦੇ ਕਰੇ, ਕੋਈ ਕਿਤੇ ਨੂੰ ਰੈਫਰ ਕਰਦੇ ਕਰੇ, ਪਰ ਉਹ ਆਪਣੀ ਇਸ ਲੇਡੀਜ਼ ਨੂੰ, ਔਰਤ ਨੂੰ ਲੈ ਕੇ ਜਿਹੜੀ ਸੰਤਾਪ ਚੱਲ ਰਹੀ ਸੀ, ਇਕੱਲੀ ਉਹ ਨਹੀਂ ਪੂਰਾ ਪਰਿਵਾਰ, ਉਹਨੂੰ ਲੈ ਕੇ ਏਮਜ਼ ਦੇ ਵਿੱਚ ਚਲੇ ਗਏ। ਏਮਜ਼ ਜੋ ਉੱਥੇ ਜਦੋਂ ਸਾਰਾ ਕੁਝ ਹੋਇਆ, ਆਪਰੇਸ਼ਨ ਦੁਬਾਰਾ ਕੀਤਾ ਗਿਆ ਵੀਰੋ, ਉਹਦੇ ਵਿੱਚੋਂ ਪੈਡ ਨਿਕਲਿਆ, ਪੱਟੀ ਨਿਕਲੀ ਬਹੁਤ ਵੱਡੀ। ਜਦੋਂ ਇੰਨਾ ਕੁਝ ਨਿਕਲਿਆ ਤਾਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ ਉਸ ਪਰਿਵਾਰ ਦੇ ਵੀ ਆਹ ਕੀ ਹੋ ਗਿਆ। ਹੁਣ ਵੀਰੋ, ਦੋ ਵਾਰੀ ਆਪਰੇਸ਼ਨ ਜਿਹੜੀ ਔਰਤ ਨੇ ਕੀਤਾ ਉਸ ਡਾਕਟਰਨੀ ਨੇ, ਉਹਦੇ ਖਿਲਾਫ ਏਮਜ਼ ਵਾਲਿਆਂ ਨੇ ਲਿਖ ਕੇ ਭੇਜਤਾ। ਉਹਦੀ ਇਨਕੁਆਰੀ ਹੁੰਦੀ ਹੁੰਦੀ ਕਦੇ ਕਿਤੇ, ਕਦੇ ਡੀਸੀ ਸਾਹਿਬ ਕੋਲੇ, ਕਦੇ ਐਸਐਸਪੀ ਸਾਹਿਬ ਕੋਲੇ, ਜਾਂ ਕਦੇ ਥਾਣੇ 'ਚ, ਉਹ ਘੁੰਮ ਘੁਮਾ ਕੇ ਸੰਗਰੂਰ ਸੀਐਮਓ ਸਾਹਿਬ ਕੋਲ ਚਲੀ ਗਈ। ਉਹਨਾਂ ਨੇ ਇਨਕੁਆਰੀ ਦੇ ਡਾਕਟਰ ਮਾਥਰ ਨੂੰ ਇੰਚਾਰਜ ਲਾਤਾ, ਜਿਨ੍ਹਾਂ ਨਾਲ ਮੇਰੀ ਗੱਲ ਵੀ ਹੋਈ ਹੈ ਵੀ ਹਾਂ ਇਸ ਇਨਕੁਆਰੀ ਜਿਹੜੀ ਡਾਕਟਰ ਅਮਨਪ੍ਰੀਤ ਹੈ ਇਹਦੀ ਇਨਕੁਆਰੀ ਚੱਲ ਰਹੀ ਹੈ, ਨੈਗਲੀਜੈਂਸੀ ਜਿਹਨੂੰ ਕਹਿੰਦੇ ਅਣਗਹਿਲੀ ਦੇ ਇਹ ਮਤਲਬ ਅੱਗੇ ਇਸ ਵਿਸ਼ੇ ਨੂੰ ਲੈ ਕੇ ਇਨਕੁਆਰੀ ਚੱਲ ਰਹੀ ਹੈ। ਮੈਂ ਉਹਨਾਂ ਨੂੰ ਪੁੱਛਿਆ ਵੀ ਜਿਹੜੇ ਜਿਨ੍ਹਾਂ ਦੀ ਔਰਤ ਸੀਗੀ ਗਿੱਦੜਿਆਣੀ ਤੋਂ ਗੁਰਜੰਟ ਸਿੰਘ, ਕਹਿੰਦੇ ਨੇ ਵੀ ਉੱਥੇ ਇਹ ਡਾਕਟਰਨੀ ਦੇ ਨਾਲ ਕੋਈ ਇੱਕ ਪ੍ਰਾਈਵੇਟ ਲੇਡੀ ਵੀ ਬੈਠਦੀ ਆ, ਪਰ ਇਹ ਮਾਥਰ ਸਾਹਿਬ ਤਾਂ ਨਹੀਂ ਮੰਨੇ, ਪਰ ਉਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਦਰਖਾਸਤ 'ਚ ਇਹ ਵੀ ਲਿਖਿਆ ਸੀ ਵੀ ਸਾਡੇ ਤੋਂ ਪੈਸੇ ਲਏ ਨੇ ਜਿਹਨੇ, ਉੱਥੇ ਇੱਕ ਔਰਤ ਵੀ ਬੈਠਦੀ ਹੈ। ਵੀਰੋ, ਪੈਸੇ ਲੈਣੇ ਤਾਂ ਵੱਖਰੀ ਗੱਲ ਰਹੀ, ਉਹਦੀ ਜ਼ਿੰਦਗੀ ਖਤਮ ਕਰਤੀ ਇਸ ਡਾਕਟਰ ਨੇ। ਤੇ ਇਹਨੂੰ ਹੁਣ ਕਹਿੰਦੇ ਮੈਨੂੰ ਪਤਾ ਲੱਗਿਆ ਵੀ ਇਹਦੀ ਬਦਲੀ ਵੀ ਉੱਥੋਂ ਕਰਤੀ ਹੈ ਇਹ ਕਾਂਡ ਤੋਂ ਬਾਅਦ। ਹੁਣ ਸਾਰਾ ਮਸਲਾ ਤੁਸੀਂ ਸਮਝ ਗਏ ਮਿੱਤਰੋ, ਇੱਕ ਨਾਲ ਨਹੀਂ ਪਤਾ ਨਹੀਂ ਕਿੰਨਿਆਂ ਕੁ ਨਾਲ ਇਹੋ ਜਿਹੀ ਡਾਕਟਰਨੀਆਂ ਨੇ ਜਿਹੜੀ ਲਾਲਚ ਵਸ ਪੈ ਕੇ ਅਣਗਹਿਲੀ ਕਰਦੀਆਂ ਨੇ, ਉਹ ਕੁਝ ਲੋਕ ਬੋਲਦੇ ਨਹੀਂ ਹੈਗੇ। ਤੇ ਇਹਨਾਂ ਦਾ ਪੱਖ ਲੈ ਕੇ ਗੁਰਦੀਪ ਸਿੰਘ ਹੁਣੀ ਉਹਨਾਂ ਦੇ ਪਿੰਡ ਵੀ ਗਏ ਸੀ। ਉਸ ਤੋਂ ਬਾਅਦ ਗੁਰਦੀਪ ਤੇ ਕੁਲਦੀਪ ਸਿੰਘ ਸੱਗੂ, ਇਹ ਦੋਨੇ ਪੱਤਰਕਾਰ ਉਸ ਹਸਪੀਟਲ ਦੇ ਵਿੱਚ ਸਿਰਫ ਤੇ ਸਿਰਫ ਇੱਕ ਤਾਂ ਔਰਤ ਬਾਰੇ ਜਿਹੜੀ ਪ੍ਰਾਈਵੇਟ ਬੈਠਦੀ ਹੈ ਉਹਦੇ ਨੂੰ ਦੇਖਣ ਗਏ ਸੀ ਵੀ ਹਾਂ ਬੈਠੀ ਹੈ ਕਿ ਨਹੀਂ, ਦੂਸਰਾ ਇਸ ਜਿਹੜੀ ਲੇਡੀ ਡਾਕਟਰ ਅਮਨਪ੍ਰੀਤ ਕੌਰ ਦਾ ਪੱਖ ਲੈਣ ਗਏ ਸੀ। ਹੁਣ ਗੱਲ ਸਾਰੀ ਤੁਸੀਂ ਸਾਫ਼ ਹੋ ਗਈ ਹੈ ਵੀ ਕਿਉਂ ਇੱਥੇ ਗਏ। ਕੋਈ ਇਹਨਾਂ ਨੇ ਉੱਥੇ ਪੈਸਾ ਨਹੀਂ ਮੰਗਿਆ, ਕਿਉਂ ਗਏ ਬਈ? ਕੋਈ ਬੰਦਾ ਕਹਿੰਦਾ ਸਾਨੂੰ ਬਲੈਕਮੇਲ ਕਰਦੇ ਸੀ, ਐਸੀ ਕੋਈ ਗੱਲ ਸਾਹਮਣੇ ਨਹੀਂ ਆਈ। ਕਈ ਲੋਕ ਕਹਿੰਦੇ ਯਾਰ ਮੈਕ ਮੂੰਹ ਤੇ ਲਾ ਕੇ ਚਲੇ ਗਏ, ਪੈਸੇ ਮੰਗਦੇ ਹੋਣੇ, ਕੋਈ ਐਸਾ ਕੁਝ ਨਹੀਂ ਹੈਗਾ। ਸੱਚਾਈ ਅਸਲ 'ਚ ਇਹ ਹੈ ਵੀ ਇਸ ਤਰ੍ਹਾਂ ਹੋਇਆ ਉੱਥੇ ਸਾਰਾ ਕੁਝ।
ਉਸ ਤੋਂ ਬਾਅਦ ਮੈਡਮ ਨੂੰ ਜਦੋਂ ਇਹਨਾਂ ਨੇ ਕਾਲ ਕੀਤੀ, ਉਹ ਕਹਿੰਦੀ ਮੈਂ ਛੁੱਟੀ ਤੇ ਹਾਂ, ਤੁਸੀਂ ਪਰਸੋਂ ਨੂੰ ਆ ਜਿਓ। ਹੁਣ ਪਤਾ ਸਾਰਾ ਕੁਝ ਮੈਡਮ ਨੂੰ ਸੀਗਾ ਵੀ ਮੇਰੀ ਜਿਹੜੀ ਗੱਲਬਾਤ ਹੈ ਸਾਰੀ ਹੁਣ ਜੱਗ ਜ਼ਾਹਿਰ ਹੋ ਜਾਣੀ ਹੈ। ਉਹਨੇ ਕਹਿੰਦੇ ਕੋਈ ਉੱਥੇ ਪ੍ਰਾਈਵੇਟ ਜਿਹੜੀ ਔਰਤ ਬਹਿੰਦੀ ਹੈ, ਉਹਦੇ ਹਸਬੈਂਡ ਨੂੰ ਗੱਲਬਾਤ ਕੀਤੀ। ਉਹਨਾਂ ਨੇ ਇੱਕ ਪੂਰਾ ਪਲਾਨ ਕੀਤਾ, ਪ੍ਰੋਪਰ ਪਲਾਨ ਬਣਾ ਕੇ ਇਹ ਸਾਰੀ ਸਾਜ਼ਿਸ਼ ਨੂੰ ਅੰਜਾਮ ਦਿੱਤਾ। ਕਿਸੇ ਵੀਡੀਓ ਦੇ ਵਿੱਚ ਅਸੀਂ ਪਤਾ ਕੀਤਾ ਵੀ ਮੈਂ ਸੀਐਮਓ ਸਾਹਿਬ ਨਾਲ ਵੀ ਗੱਲਬਾਤ ਕੀਤੀ, ਮਾਥੁਰ ਨਾਲ ਵੀ ਤੇ ਐਸਐਮਓ ਨਾਲ ਵੀ, ਵੀ ਤੁਸੀਂ ਦੱਸੋ ਉਹ ਗੈਨੀ ਵਾਰਡ ਦੇ ਵਿੱਚ ਕਿਤੇ ਵੜੇ ਨੇ, ਉਹਨਾਂ ਦੀ ਕੈਮਰੇ ਦੀ ਕੋਈ ਫੁਟੇਜ ਹੈਗੀ ਆ? ਕਹਿੰਦੇ ਨਹੀਂ ਜੀ, ਉੱਥੇ ਕੈਮਰੇ ਹੈ ਨਹੀਂ। ਅਸੀਂ ਮੈਂ ਐਸਐਮਓ ਸਾਹਿਬ ਨੂੰ ਪੁੱਛ ਰਿਹਾ ਵੀ ਤੁਸੀਂ ਦੇਖਿਆ? ਕਹਿੰਦੇ ਨਹੀਂ ਜੀ, ਮੈਂ ਦੇਖਿਆ ਨਹੀਂ, ਮੈਂ ਸੁਣਿਆ। ਮਤਲਬ ਇੱਥੋਂ ਤੁਸੀਂ ਸਾਫ਼ ਜ਼ਾਹਿਰ ਹੁੰਦਾ ਦੋਸਤੋ। ਉਹਨਾਂ ਨੇ ਜਾ ਕੇ ਮੈਡਮ ਨਾਲ ਗੱਲਬਾਤ ਕੀਤੀ ਵੀ ਮੈਡਮ ਪਲੀਜ਼ ਤੁਹਾਡਾ ਪੱਖ ਚਾਹੀਦਾ। ਉਹ ਜਿੱਥੇ ਖੜੇ ਨੇ ਉੱਥੇ ਕੋਈ ਗੈਨੀ ਵਾਰਡ ਹੈ ਨਹੀਂ, ਕਿਉਂਕਿ ਜੇ ਇੰਨੇ ਵੀਡੀਓ ਬਣ ਸਕਦੇ ਨੇ ਤਾਂ ਗੈਨੀ ਵਾਰਡ ਦਾ ਵੀ ਵੀਡੀਓ ਬਣ ਸਕਦਾ ਸੀ, ਜਿੱਥੇ ਕਿਸੇ ਔਰਤ ਨੂੰ ਕਿਹਾ ਇਹਨੇ ਵੀ ਉਹ ਕਿਸ ਅਵਸਥਾ 'ਚ ਸੀਗੀ ਜਿਹਦੀ ਵੀਡੀਓ ਬਣਾਈ ਹੈ। ਐਫ ਆਈ ਆਰ ਦੇ ਵਿੱਚ ਜਿਹੜਾ ਕਿਸੇ ਔਰਤ ਦਾ ਜ਼ਿਕਰ ਨਹੀਂ ਹੈਗਾ, ਜਿਹੜੀ ਜਨਾਨੀ ਉਹਦੀ ਕਿਉਂ ਨਹੀਂ ਜਿਹਦੀ ਵੀਡੀਓ ਬਣੀ ਹੈ, ਉਹ ਕਿਉਂ ਨਹੀਂ ਉਹਨੇ ਬਾਈ ਆਪਣਾ ਬਿਆਨ ਦਿੱਤਾ ਜਾਂ ਕਿਉਂ ਉਹਨੇ ਐਫ ਆਈ ਆਰ ਨਹੀਂ ਦਿੱਤੀ? ਐਫ ਆਈ ਆਰ ਦਿੱਤੀ ਗਈ ਹੈ ਇਸ ਡਾਕਟਰਨੀ ਦੇ ਕਹਿਣ ਤੇ। ਹੁਣ ਤੁਸੀਂ ਸਾਰੇ ਸਮਝ ਗਏ ਹੋ ਵੀ ਉੱਥੇ ਕਾਂਡ ਕੀ ਹੋਇਆ, ਤੁਸੀਂ ਸਾਰਾ ਦੇਖ ਲਿਆ ਬਾਈ ਜੀ। ਉਸ ਤੋਂ ਬਾਅਦ ਇਹਨਾਂ ਨੇ ਸਾਜ਼ਿਸ਼ ਕੀਤੀ। ਉੱਥੇ ਇੱਕ ਬੋਲ ਰਹੀ ਹੈ ਡਾਕਟਰਨੀ ਤੇ ਬਲਾਤਕਾਰ ਦਾ ਪਰਚਾ ਦਰਜ ਕਰੋ। ਵੀਰ ਜੀ, ਇਹਨੂੰ ਸਾਜ਼ਿਸ਼ ਨਹੀਂ ਕਹਾਂਗੇ ਤਾਂ ਹੋਰ ਕੀ ਕਹਾਂਗੇ? ਬਲਾਤਕਾਰ ਦਾ ਪਰਚਾ ਕਿਵੇਂ ਦਰਜ ਹੋ ਜਾਊਗਾ ਡਾਕਟਰ ਸਾਹਿਬ? ਅਮਨਦੀਪ ਜੀ ਦੱਸੋ ਕਿਵੇਂ ਹੋ ਜਾਊਗਾ? ਕਿਸੇ ਦੀ ਇੱਜ਼ਤ ਨੂੰ ਖੇਲਿਆ ਉਹਨੇ, ਕਿਸੇ ਔਰਤ ਨਾਲ ਰਾਤ ਗੁਜ਼ਾਰੀ ਹੈ, ਧੱਕਾ ਕੀਤਾ, ਕਿਵੇਂ ਹੋ ਜਾਊਗਾ? ਬਾਈ ਜੀ ਕੁਛ ਨਹੀਂ ਐਸਾ ਹੋਇਆ ਜਿਹੜਾ ਮੈਨੂੰ ਲੱਗਦਾ ਨੱਬੇ ਪਰਸੈਂਟ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ ਇਹਦੇ ਸਾਰੇ ਤੱਥ ਨੇ ਸਾਡੇ ਕੋਲੇ, ਸਭ ਦੀ ਆਡੀਓ ਰਿਕਾਰਡਿੰਗਾਂ ਹੈਗੀਆਂ ਨੇ, ਕਿਉਂਕਿ ਜਾ ਨਹੀਂ ਸਕੇ, ਫੋਨਾਂ ਤੇ ਗੱਲਬਾਤ ਕੀਤੀ ਹੈ। ਜੋ ਤੁਹਾਨੂੰ ਗੱਲਬਾਤ ਸੁਣਾਈ ਹੈ ਸੱਚ ਦੋਸਤੋ ਇਹੀ ਹੈ। ਬਾਕੀ ਇਸ ਵਿਸ਼ੇ 'ਚ ਐਸ ਐਚ ਓ ਸਾਹਿਬ ਨਾਲ ਮੈਂ ਗੱਲਬਾਤ ਕੀਤੀ ਹੈ, ਉਹ ਕਹਿੰਦੇ ਮੈਂ ਕੋਰਟ ਦੇ ਵਿੱਚ। ਬਾਅਦ 'ਚ ਡੀ ਐਸ ਪੀ ਸਾਹਿਬ ਨਾਲ ਗੱਲਬਾਤ ਕੀਤੀ ਹੈ, ਡੀ ਐਸ ਪੀ ਸਾਹਿਬ ਦੇ ਧਿਆਨ 'ਚ ਸਾਰੀ ਹੈਗੀ ਹੈ। ਉਹ ਕਹਿੰਦੇ ਵੀ ਡਾਕਟਰਨੀ ਨੇ ਜੋ ਕਿਹਾ ਉਹ ਅਸੀਂ ਕੀਤਾ। ਮੈਂ ਕਿਹਾ ਵੀ ਇਹ ਮਹਾਰਾਜ ਤੁਸੀਂ ਇੰਨੇ ਤਾਂ ਦੇਖੋ ਵੀ ਉਹ ਜਿਹੜਾ ਗੁਰਦੀਪ ਸਿੰਘ ਇੱਕ ਪੱਤਰਕਾਰ ਹੈ, ਕੁਲਦੀਪ ਆ, ਉਹਨਾਂ ਨੇ ਨਹੀਂ ਬਿਆਨ ਦਿੱਤਾ ਵੀ ਸਾਡੇ ਨਾਲ ਇਹ ਕੁਝ ਹੋਇਆ। ਤਾਂ ਮਿੱਤਰੋ ਇੱਥੇ ਉਹਨਾਂ ਦਾ ਕਹਿਣਾ ਵੀ ਜੇ ਕੋਈ ਦਰਖਾਸਤ ਦਊਗਾ ਤਾਂ ਫਿਰ ਦੇਖਾਂਗੇ। ਇੱਥੇ ਸ਼ਰੇਆਮ ਧੱਕਾ ਹੋਇਆ ਪੱਤਰਕਾਰ ਨਾਲ। ਮੈਂ ਤਾਂ ਇੱਥੇ ਇੱਕ ਗੱਲ ਹੋਰ ਵੀ ਸਾਂਝੀ ਕਰਨਾ ਚਾਹੁੰਦਾ, ਤੁਸੀਂ ਸਾਰੇ ਸਿਆਣੇ ਹੋ। ਇੱਕ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਲੋਕ ਪਹੁੰਚ ਜਾਂਦੇ ਨੇ, ਠੀਕ ਆ, ਮੁਜਰਮ ਨੇ ਉਹ, ਪਰ ਜਿਹੜੇ ਲੋਕਾਂ ਨੇ ਉਹਨਾਂ ਨੂੰ ਉੱਥੇ ਸੋਧੇ ਦੇ ਨਾਂ ਤੇ ਸੋਧਾ ਲਾਤਾ, ਕੀ ਉਹਨਾਂ ਤੇ ਪਰਚਾ ਦਰਜ ਨਹੀਂ ਹੋਇਆ? ਤਿੰਨ ਸੌ ਦੋ ਦਾ ਪਰਚਾ ਦਰਜ ਹੋਇਆ। ਮੰਨ ਲਓ ਕੁਝ ਪਰਸੈਂਟ ਜੇ ਤੁਸੀਂ ਕਹਿੰਦੇ ਵੀ ਉਹ ਗੁਰਦੀਪ ਸਿੰਘ ਹੁਣੀ ਉੱਥੇ ਚਲੇ ਗਏ, ਤਾਂ ਜਿਹਨੇ ਕਾਨੂੰਨ ਹੱਥ 'ਚ ਲਿਆ ਉਹਨਾਂ ਤੇ ਪੁਲਿਸ ਨੂੰ ਆਟੋਮੈਟਿਕ ਪਰਚਾ ਕਰਨਾ ਬਣਦਾ ਕਿ ਨਹੀਂ? ਕੱਲ੍ਹ ਨੂੰ ਕੋਈ ਵੱਡਾ ਹਾਦਸਾ ਹੋ ਜਾਂਦਾ, ਮੈਂ ਪਹਿਲਾਂ ਦੱਸ ਕੇ ਹਟਿਆ ਵੀ ਚੱਪਲਾਂ ਮਾਰ ਰਹੇ ਨੇ, ਉਹਦੇ ਬੱਚੇ ਦੇਖਣਗੇ, ਰਿਸ਼ਤੇਦਾਰ ਦੇਖਣਗੇ, ਆਮ ਲੋਕ ਦੇਖੋ ਕੀ ਰਿਐਕਸ਼ਨ ਦੇ ਰਹੇ ਨੇ। ਕੱਲ੍ਹ ਨੂੰ ਜੇ ਸਾਰਾ ਕੁਝ ਇਹ ਸਾਬਤ ਨਾ ਹੋਇਆ ਤਾਂ ਵੀਰ ਜੀ ਉਹ ਕਿੱਥੇ ਜਾ ਕੇ ਮਰਨਗੇ? ਇਸ ਕਰਕੇ ਬਰਾਬਰ ਦਾ ਪਰਚਾ ਬਣਦਾ ਸੀ ਉਸ ਔਰਤ ਤੇ। ਪਹਿਲੀ ਗੱਲ ਤਾਂ ਇਹਨਾਂ ਤੇ ਪਰਚਾ ਬਣਦਾ ਨਹੀਂ, ਚਲੋ ਫਿਰ ਵੀ ਸਾਡੇ police ਅਫਸਰਾਂ ਨੇ ਜੇ ਕੁਝ ਦੇਖਿਆ ਜਾਂ ਸੁਣਿਆ, ਆਪਣੀ ਸੂਝ-ਬੂਝ ਨਾਲ ਤੇ ਪਰਚਾ ਕਰਤਾ, ਪਰ ਉੱਥੇ ਥੋੜੀ ਜਿਹੀ ਆ ਵੀ ਹੋਇਆ ਵੀ ਪਰਚਾ ਮੈਡਮ ਤੇ ਵੀ ਨਾਲ ਬਣਦਾ ਸੀ। ਉਹ ਲੋਕਾਂ ਦੇ ਚਿਹਰੇ ਦਿਖਦੇ ਨੇ ਜਿਨ੍ਹਾਂ ਨੇ ਜੁੱਤੀਆਂ ਮਾਰੀਆਂ, ਸਭ ਕੁਝ ਕੀਤਾ, ਸਾਰਾ ਕੁਝ ਵੀਡੀਓ 'ਚ ਸਾਹਮਣੇ ਹੈ। ਇਹਨਾਂ ਦਾ ਕੈਮਰਾ ਖੋਇਆ, ਖੋਹ ਦਾ ਪਰਚਾ ਬਣਦਾ ਸੀ ਉਸੇ ਟਾਈਮ। ਵੀਰ ਜੀ ਹੁਣ ਉਹ ਕੈਮਰਾ ਖੋਹ ਕੇ ਜੋ ਮਰਜ਼ੀ ਉਹ 'ਚ ਰਿਕਾਰਡ ਕਰ ਦੇਣ, ਕੈਮਰਾ ਚਲਾ ਕੇ ਦਿਖਾ ਦੇਣ, ਕੁਝ ਵੀ ਕਰ ਸਕਦੇ ਸੀ। ਇਹਨਾਂ ਦੇ ਫੋਨ ਖੋਹੇ ਗਏ, ਉਸ ਵੀਡੀਓ ਦੇ ਵਿੱਚ ਸਾਰਾ ਕੁਝ ਹੋਇਆ, ਜੋ ਵੀ ਬੋਲਿਆ ਸਭ ਕੁਝ ਸਾਹਮਣੇ ਹੈ ਵੀਰੋ। ਸੱਚ ਤੁਹਾਨੂੰ ਦੱਸਤਾ ਵੀ ਮਸਲਾ ਅਸਲ 'ਚ ਇਹ ਹੈ, ਉਹ ਗਿੱਦੜਿਆਣੀ ਦੀ ਔਰਤ ਦਾ ਜਿਹੜਾ ਆਪਰੇਸ਼ਨ ਕੀਤਾ, ਵਿੱਚ ਪੱਟੀ ਛੱਡੀ ਗਈ, ਪੱਟੀ ਛੱਡੀ ਆ ਤਾਂ ਉਹਨੇ ਸਵਾ ਸਾਲ ਸੰਤਾਪ ਭੁਗਤਿਆ। ਉਸ ਤੋਂ ਬਾਅਦ ਇਹ ਮੈਡਮ ਦੀ ਇਨਕੁਆਰੀ ਚੱਲ ਰਹੀ ਹੈ, ਇਹ ਵੀ ਸਭ ਕੁਝ ਸੱਚ ਹੈ। ਇਦਾਂ ਹੀ ਨਹੀਂ ਕੋਈ ਜਾਂਦਾ ਇਸ ਮੈਡਮ ਕੋਲੇ, ਉਦਾਂ ਹੀ ਨਹੀਂ ਕੋਈ ਚਲਾ ਗਿਆ ਸੀਗਾ, ਉਹਦੀ ਕੋਈ ਵਜ੍ਹਾ ਸੀ, ਉਹ ਵਜ੍ਹਾ ਸਭ ਦੇ ਸਾਹਮਣੇ ਹੈ ਮਿੱਤਰੋ। ਹੁਣ ਦੋਸਤੋ ਜਿਹੜੇ ਤੁਸੀਂ ਕਮੈਂਟ ਪਾਉਂਦੇ ਹੋ, ਉਹ ਵੀ ਤੁਸੀਂ ਮੇਰੀ ਬੇਨਤੀ ਨੂੰ ਸਵੀਕਾਰ ਕਰੋ। ਜੇ ਕੋਈ ਤੁਹਾਡੇ ਹੱਕ ਦੀ ਆਵਾਜ਼ ਚੁੱਕਦਾ ਤਾਂ ਘੱਟੋ ਘੱਟ ਤੁਸੀਂ ਦੇਖ ਲਿਆ ਕਰੋ। ਹਰ ਇੱਕ ਸਾਰ ਨਹੀਂ ਹੁੰਦੀਆਂ ਪੰਜੇ ਉਂਗਲਾਂ, ਅਸੀਂ ਹਰ ਵਾਰੀ ਕਹਿੰਦੇ ਹਾਂ, ਭਾਵੇਂ ਉਹ police ਦਾ ਮਹਿਕਮਾ, ਭਾਵੇਂ ਪੱਤਰਕਾਰ ਹੈ ਜਾਂ ਕੋਈ ਹੋਰ ਮਹਿਕਮੇ ਨੇ ਜਿੱਥੇ ਰਿਸ਼ਵਤ ਚੱਲਦੀ ਹੈ, ਉੱਥੇ ਚੰਗੇ ਲੋਕ ਵੀ ਹੁੰਦੇ ਨੇ। ਹੋ ਸਕਦਾ ਗੁਰਦੀਪ ਦੀ ਕਿਸੇ ਨਾਲ ਨਾ ਬਣਦੀ ਹੋਵੇ, ਕਿਉਂਕਿ ਅਸੀਂ ਤਾਂ ਮੀਡੀਆ ਵਾਲੇ ਹਾਂ, ਸਾਨੂੰ ਕੌਣ ਚੰਗਾ ਕਹੂਗਾ, ਜਿਨ੍ਹਾਂ ਦੇ ਖਿਲਾਫ ਅਸੀਂ ਚੱਲਦੇ ਹਾਂ ਉਹ ਸਾਨੂੰ ਮਾੜਾ ਹੀ ਕਹਿੰਦੇ ਨੇ। ਇਸ ਕਰਕੇ ਗੁਰਦੀਪ ਸਿੰਘ ਤੇ ਕੁਲਦੀਪ ਦੇ ਵੀ ਬਹੁਤ ਉੱਥੇ ਦੁਸ਼ਮਣ ਹੋਣੇ ਆ, ਜਿਹੜੇ ਚਾਹੁੰਦੇ ਆ ਛੇਤੀ ਫਸ ਜਾਣ ਜਾਂ ਅੰਦਰ ਚਲੇ ਜਾਣ, ਕਿਉਂਕਿ ਪਰਦੇ ਐਕਸਪੋਜ਼ ਕਰਦੇ ਹਾਂ ਅਸੀਂ ਲੋਕ। ਇਹਨਾਂ ਨੇ ਵੀ ਬਹੁਤ ਲੋਕਾਂ ਨੂੰ ਐਕਸਪੋਜ਼ ਕੀਤਾ। ਇਸ ਕਰਕੇ ਹਸਪਤਾਲ ਦੀ ਇੱਕ ਤੁਹਾਨੂੰ ਹੋਰ ਆਡੀਓ ਮੈਂ ਸੁਣਾਈ ਹੈ, ਅੱਗੇ ਉਹਦੇ ਬਾਰੇ ਵੀ ਜ਼ਿਕਰ ਕਰ ਦਵਾਂ। ਇਹ ਹਸਪਤਾਲ ਦੀ ਹੀ ਇੱਕ ਡਾਕਟਰ ਹੈ ਜਿਹੜੀ ਕਹਿੰਦੀ ਹੈ ਸੰਗਰੂਰ ਹਸਪਤਾਲ 'ਚ ਕੀ ਕੀ ਕਾਂਡ ਚੱਲਦੇ ਨੇ। ਵੀਰ ਜੀ ਹਦਾਇਤ ਦਿੱਤੀ ਹੋਈ ਹੈ, ਕਹਿੰਦੇ ਇਹ ਦੋ ਤਿੰਨ ਸਾਲ ਪਹਿਲਾਂ ਦੀ ਆਡੀਓ ਹੈ, ਕਿਸੇ ਪੱਤਰਕਾਰ ਨਾਲ ਗੱਲਬਾਤ ਚੱਲਦੀ ਹੈ। ਭਾਵੇਂ ਸੱਟ ਕਿਤੇ ਵੀ ਲੱਗੀ ਹੋਵੇ, ਐਮ ਆਰ ਆਈ ਲਿਖਣੀ ਆ, ਸੀਟੀ ਸਕੈਨ ਲਿਖਣੇ ਨੇ, ਵੱਡੇ ਵੱਡੇ ਟੈਸਟ ਲਿਖਣੇ ਨੇ, ਤਾਂ ਜੋ ਉੱਥੋਂ ਇਹ ਕਮਿਸ਼ਨ ਲੈ ਸਕਣ। ਦੋਸਤੋ ਇਹ ਅਸੀਂ ਨਹੀਂ ਕਹਿੰਦੇ, ਉਹ ਆਡੀਓ ਦੇ ਵਿੱਚ ਤੁਸੀਂ ਸੁਣ ਲਓ, ਇੱਕ ਲੇਡੀ ਡਾਕਟਰ ਹੀ ਕਹਿ ਰਹੀ ਹੈ ਵੀ ਇੱਥੇ ਕੀ ਕੀ ਧਾਂਦਲੀਆਂ ਚੱਲਦੀਆਂ ਨੇ, ਕਿਸ ਤਰ੍ਹਾਂ ਸਾਡੀ ਕੁਝ ਡਾਕਟਰਾਂ ਵੱਲੋਂ ਲੁੱਟ ਕੀਤੀ ਜਾਂਦੀ ਹੈ, ਜਿਹੜੇ ਘਰਾਂ ਦੇ ਵਿੱਚ ਵੀ ਸਾਨੂੰ ਲੁੱਟਦੇ ਨੇ ਆ ਕੇ ਤੇ ਹਸਪਤਾਲਾਂ ਦੇ ਵਿੱਚ ਵੀ। ਦੇਖੋ ਤਰੀਕਾ ਇਹਨਾਂ ਦਾ, ਬੜੇ ਬੜੇ ਟੈਸਟ ਲਿਖ ਕੇ ਸਾਰਾ ਕੁਝ ਕਰਕੇ ਲੁੱਟਣ ਦਾ। ਜੇ ਕੋਈ ਆਵਾਜ਼ ਚੁੱਕਦਾ ਤਾਂ ਆਹ ਹਾਲ ਹੁੰਦਾ। ਜੇ ਮਿੱਤਰੋ ਇਸੇ ਤਰ੍ਹਾਂ ਪੱਤਰ, ਮੈਂ ਪੱਤਰਕਾਰ ਵੀਰਾਂ ਨੂੰ ਵੀ ਬੇਨਤੀ ਕਰਦਾ, ਮੀਡੀਆ ਵਾਲੇ ਭਾਈਚਾਰੇ ਨੂੰ ਵੀ ਬੇਨਤੀ ਕਰਦਾ, ਵੀਰ ਜੀ ਇਕੱਠੇ ਹੋ ਕੇ ਜੇ ਕੋਈ ਸੱਚਾ ਉਹਦੇ ਮਗਰ ਖੜੋ। ਇਹ ਧੜਾ ਧੜ ਦੀ ਸੱਚ, ਜਿਹੜੀ ਸੱਚ ਦੀ ਖਬਰ ਹੈ ਇਹਨੂੰ ਵਾਇਰਲ ਕਰੋ, ਆਪ ਵੀ ਆਪਣੇ ਆਪਣੇ ਚੈਨਲਾਂ ਤੇ ਇਹ ਖਬਰ ਨੂੰ ਚਲਾਓ, ਕਿਉਂਕਿ ਤੁਸੀਂ ਵੀ ਕੋਸ਼ਿਸ਼ ਕਰੋ, ਜੋ ਮਾਮਲਾ ਤੁਹਾਡੇ ਸਾਹਮਣੇ ਦੱਸਤਾ, ਤੁਹਾਨੂੰ ਆਡੀਓ ਵੀ ਸੈਂਡ ਕਰ ਦਾਂਗੇ ਜੇ ਕਿਸੇ ਨੂੰ ਚਾਹੀਦੀ ਹੋਈ ਵੀ ਕੀ ਮਸਲਾ ਹੈ। ਜਿਹੜੀ ਔਰਤ ਦਾ ਆਪਰੇਸ਼ਨ ਹੋਇਆ, ਤੁਸੀਂ ਸੀਐਮਓ ਨਾਲ ਗੱਲ ਕਰੋ, ਡਾਕਟਰ ਮਾਥਰ ਨਾਲ ਗੱਲ ਕਰੋ, ਐਸਐਮਓ ਨਾਲ ਗੱਲਬਾਤ ਕਰੋ ਵੀ ਡਾਕਟਰ ਜਿਹੜੀ ਹੈਗੀ ਅਮਨਪ੍ਰੀਤ ਕੌਰ ਦੇ ਖਿਲਾਫ ਮਹਿਕਮੇ ਦੀ ਇਨਕੁਆਇਰੀ ਚੱਲ ਰਹੀ ਹੈ ਕਿ ਨਹੀਂ।
ਬਿਲਕੁਲ ਚੱਲ ਰਹੀ ਹੈ। ਇਸ ਕਰਕੇ ਵੀਰੋ, ਤੁਹਾਡੀ ਜੇ ਕੋਈ ਆਵਾਜ਼ ਚੁੱਕਦਾ, ਜਨਤਾ ਦੀ ਆਵਾਜ਼ ਚੁੱਕਦਾ, ਤਾਂ ਘੱਟੋ ਘੱਟ ਤੁਸੀਂ ਜ਼ਰੂਰ ਦੇਖਿਆ ਕਰੋ, ਉਹਦਾ ਸਾਥ ਦੇਣਾ ਬਣਦਾ। ਅੱਜ ਬਰਾਬਰ ਇਸ ਲੇਡੀ ਡਾਕਟਰ ਤੇ ਪਰਚਾ ਜੇ ਹੋਊਗਾ ਤਾਂ ਕਿਤੇ ਜਾ ਕੇ ਉਹਦੀ ਜਾਨ ਛੁੱਟੂਗੀ, ਨਹੀਂ ਤਾਂ ਵੀਰ ਜੀ ਤੁਹਾਡੀ ਆਵਾਜ਼ ਕਿਸੇ ਨੇ ਨਹੀਂ ਚੱਕਣੀ। ਇਸ ਕਰਕੇ ਆਮ ਜਨਤਾ ਦੀ ਆਵਾਜ਼ ਚੁੱਕਦੀ ਹੈ ਮੀਡੀਆ। ਵੀਰ ਜੀ ਸਾਥ ਦਿਆ ਕਰੋ, ਇਦਾਂ ਨਾ ਸਵਾਦ ਲਿਆ ਕਰੋ। ਇਸੇ ਤਰ੍ਹਾਂ ਸਾਡੇ ਮੀਡੀਆ ਵਾਲੇ ਵੀਰ ਨੇ, ਜਿੰਨੇ ਵੀ ਸੰਸਥਾਵਾਂ ਬਣੀਆਂ ਹੋਈਆਂ ਨੇ, ਇਹ ਪ੍ਰੈਸ ਕਲੱਬ ਬਣੇ ਹੋਏ ਨੇ, ਕੱਲ ਨੂੰ ਜੇ ਅੱਜ ਇਹਨਾਂ ਨਾਲ ਇਹ ਕੁਝ ਹੋਇਆ ਤਾਂ ਕੱਲ ਨੂੰ ਸਾਡੇ ਨਾਲ ਵੀ ਹੋਊਗਾ। ਵੀਰ ਜੀ ਮੈਂ ਇਹੀ ਬੇਨਤੀ ਕਰਨੀ ਸੀ, ਕੱਲੀ ਕੱਲੀ ਗੱਲ ਤੁਹਾਡੇ ਧਿਆਨ ਚ ਲਿਆਤੀ ਹੈ। ਇਹ ਤਾਂ ਇੱਕ ਔਰਤ ਹੈ ਜਿਹੜੀ ਅੱਗੇ ਆ ਕੇ ਜਿਹਨੇ ਕੇਸ ਕਰਤਾ, ਜਿਹਨੇ ਅਫਸਰਾਂ 'ਚ ਲਿਆਂਦੀ ਗੱਲ। ਹੋਰ ਕਿੰਨੇ ਕੁ ਲੋਕ ਹੋਣੇ ਜਿਹੜੇ ਕੋਈ ਵਧਾਈ ਦੇ ਨਾਂ ਤੇ ਇਹ ਪੈਸੇ ਲੈ ਲੈਂਦੇ ਨੇ ਪੰਜ ਪੰਜ ਸੱਤ ਸੱਤ ਹਜ਼ਾਰ ਉਹਨਾਂ ਤੋਂ, ਜਾਂ ਕਿਸੇ ਤਰ੍ਹਾਂ ਮੋਟੇ ਮੋਟੇ ਟੈਸਟ ਲਿਖ ਕੇ ਉਹਨਾਂ ਤੋਂ ਲੈ ਲੈਂਦੇ ਨੇ। ਵੀਰ ਜੀ ਮੈਂ ਇੱਕ ਵਾਰੀ ਫੇਰ ਕਹਿੰਦਾ ਵੀ ਸਾਰੇ ਡਾਕਟਰਾਂ ਨੂੰ ਮਾੜਾ ਨਹੀਂ ਕਹਿੰਦਾ, ਜਿੱਥੇ ਡਾਕਟਰ ਰੱਬ ਦਾ ਰੂਪ ਨੇ ਉੱਥੇ ਇਹੋ ਜਿਹੇ ਸ਼ੈਤਾਨ ਡਾਕਟਰ ਵੀ ਨੇ ਜਿਹੜੇ ਲੋਕਾਂ ਨੂੰ ਲੁੱਟਦੇ ਆ। ਹੁਣ ਫੈਸਲਾ ਆਮ ਲੋਕਾਂ ਦੇ ਹੱਥ 'ਚ ਹੈ, ਸਾਡੀ ਮੀਡੀਆ ਦੇ ਹੱਥ 'ਚ ਹੈ, ਇਹਨੂੰ ਕਿਸ ਤਰ੍ਹਾਂ ਇਹਦੀ ਮਦਦ ਕਰਨੀ ਹੈ, ਸਾਰੇ ਇਕੱਠੇ ਹੋ ਕੇ ਮਦਦ ਕਰੋ ਵੀਰ ਜੀ, ਧੱਕਾ ਹੋਇਆ। ਤੇ ਬਾਕੀ ਆਉਣ ਵਾਲੇ ਐਪੀਸੋਡ ਦੇ ਵਿੱਚ ਜੇ ਕੋਈ ਹੋਰ ਗੱਲਬਾਤ ਸਾਹਮਣੇ ਆਈ ਤਾਂ ਉਹ ਵੀ ਲੈ ਕੇ ਹਾਜ਼ਰ ਹੋਵਾਂਗੇ। ਦੋ ਆ ਗਿਆ, ਸਤਿ ਸ੍ਰੀ ਅਕਾਲ।